ਕੀ ਟਿੱਪਣੀ ਤੁਹਾਡੀ?
ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਜੋ ਅਗਵਾਈ ਕਰਕੇ ਕੰਮ ਵਿੱਢਿਆ ਹੈ ਔਰ ਪੁਰਾਤਨ ਰਵਾਇਤਾਂ ਅਨੁਸਾਰ ਜਿਹੜਾ ਵਿੱਢਿਆ, ਜਾਂ ਉਹੀ ਰਾਜ ਜਿਹੜਾ ਕਦੀ ਬੰਦਾ ਸਿੰਘ ਬਹਾਦਰ ਨੇ ਕੀਤਾ, ਜਾਂ ਜੋ ਰਾਜ ਦੀ ਗੱਲ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਆ ਕਿ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਜੇ ਉਵੇਂ ਦਾ ਸਮਾਜ ਸਿਰਜਣਾ ਚਾਹੁੰਦੇ ਆ ਤਾਂ ਸਾਨੂੰ ਅਨੰਦਪੁਰ ਸਾਹਿਬ ਘਰੇ ਵੜਨਾ ਹੀ ਪੈਣਾ। ਅਤੇ ਵੱਡੀ ਮਾਤਰਾ ਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਇਸ ਕਾਫਲੇ ਦੇ ਨਾਲ ਜੁੜ ਰਹੇ ਨੇ ਔਰ ਅਨੰਦਪੁਰ ਸਾਹਿਬ ਘਰੇ ਵੜ ਰਹੇ ਨੇ। ਅਤੇ ਜਿਹੜੇ ਉਹਨਾਂ ਦੀ ਸੋਚ ਦੇ ਮੁਤਾਬਕ ਚੱਲਣ ਦਾ ਯਤਨ ਕਰਨਗੇ, ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲਣ ਦਾ ਯਤਨ ਕਰਨਗੇ, ਨੌਜਵਾਨੀ ਨੇ ਪ੍ਰਭਾਵਿਤ ਹੋਣਾ ਹੀ ਹੋਣਾ। ਜਿਹੜੀ ਹੈਗੀ ਆ ਕੰਪੈਰੀਜ਼ਨ ਦੀ ਗੱਲ, ਉਹ ਤਾਂ ਉਹ ਖੁਦ ਵੀ ਸਪਸ਼ਟ ਕਰ ਚੁੱਕਿਆ ਵੀ ਉਹਨਾਂ ਦੇ ਚਰਨਾਂ ਦੀ ਧੂੜ ਵੀ ਨਹੀਂ ਹੈਗੇ। ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਨਹੀਂ ਚੱਲ ਰਿਹਾ, ਉਹਨੇ ਆਮ ਜਿਹਾ ਇੱਕ ਮਨੁੱਖ ਹੀ ਰਹਿ ਜਾਣਾ, ਉਹਨੇ ਕਦੀ ਵੀ ਮਹਾਂਪੁਰਖ ਨਹੀਂ ਸਦਾਉਣਾ। ਜਿਹੜੇ ਫੈਸਲੇ ਜਾਂ ਜਿਹੜੇ ਨਿਪਟਾਰੇ ਅਸੀਂ ਸਟੇਜਾਂ ਤੋਂ ਥੱਲੇ ਪੰਥ ਨੇ ਇਕੱਠੇ ਹੋ ਕੇ ਕਰਨੇ ਸੀ, ਉਹ ਅਸੀਂ ਮਸਲੇ ਸਟੇਜਾਂ 'ਤੇ ਲਿਆ ਕੇ ਉਛਾਲ ਤੇ। ਅਤੇ ਲੁਧਿਆਣੇ ਤੋਂ ਮੈਂ ਬੱਸ 'ਚ ਬੈਠਾ ਅਤੇ ਉੱਥੇ ਇੱਕ ਮੰਗਤਾ ਆਇਆ ਇੱਕ ਮੰਗਣ ਵਾਸਤੇ। ਦੋ ਚਾਰ ਜਾਣਿਆਂ ਨੇ ਨਾ ਕੀਤੀ, ਉਹ ਮੇਰੇ ਤੱਕ ਪਹੁੰਚਿਆ, ਮੈਂ ਵੀ ਨਾ ਕਰਤੀ। ਉਹ ਕਹਿੰਦਾ ਦੇ ਦੇ ਵੀ ਪੈਸੇ ਦੇ ਦੇ। ਮੈਂ ਉਹਨੂੰ ਇਹ ਗੱਲ ਕਹੀ ਕਿ ਨਹੀਂ ਵੀ ਤੁਸੀਂ ਮਿਹਨਤ ਕਰਕੇ ਕਮਾਓ। ਅਤੇ ਉਹਨਾਂ ਨੇ ਮੈਨੂੰ ਪਤਾ ਕੀ ਗੱਲ ਕਹੀ, ਉਹ ਕਹਿੰਦੇ ਤੁਸੀਂ ਵੱਡੇ ਖਾਲਸੇ ਮੈਨੂੰ ਉਪਦੇਸ਼ ਦੇਣ ਵਾਲੇ, ਤੁਹਾਡੇ ਤੋਂ ਆਪਦੇ ਗ੍ਰੰਥਾਂ ਦੇ ਤਾਂ ਮਸਲ ਦੇ ਮਸਲੇ ਨਿਬੜਦੇ ਨਹੀਂ, ਸਾਨੂੰ ਉਪਦੇਸ਼ ਦੇਣ ਚੱਲੇ।
ਐਡੀ ਵੱਡੀ ਗੱਲ ਕਹਿ
ਐਡੀ ਵੱਡੀ ਗੱਲ ਉਹਨਾਂ ਨੇ ਮੈਨੂੰ ਬੱਸ 'ਚ ਬੈਠਿਆਂ ਨੇ ਕਹੀ ਗੱਲ। ਅਤੇ ਮੇਰੇ ਮਨ ਵਿੱਚ ਆਇਆ ਵੀ ਕਲਗੀਆਂ ਵਾਲੇ ਪਾਤਸ਼ਾਹ, ਆਹ ਆਹ ਆਊਟਪੁੱਟ ਇਹ ਸਾਡੇ ਪ੍ਰਚਾਰਕਾਂ ਨੇ ਜੋ ਸਾਨੂੰ ਦਿੱਤੀ ਕਿ ਇੱਕ ਮੰਗਣ ਵਾਲਾ ਅੱਜ ਵੰਡਣ ਵਾਲਿਆਂ 'ਤੇ ਇਹ ਤਾਅਨੇ ਮਾਰਦਾ ਪਿਆ ਵੀ ਤੁਹਾਡੇ ਤੋਂ ਆਪਣੇ ਮਸਲੇ ਨਹੀਂ ਨਿਬੜਦੇ ਪਏ, ਹੋਰ ਅਸੀਂ ਕਿਸ ਸਟੇਜ 'ਤੇ ਪਹੁੰਚਣਾ ਸੀ। ਕਸੂਰਵਾਰ
ਜੇ ਉਹ ਇੰਨੀ ਸੋਝੀ ਰੱਖਦਾ ਤੇ ਫਿਰ ਸਾਡੇ ਬੰਦਿਆਂ ਨੂੰ ਸੋਝੀ ਕਿਉਂ ਨਹੀਂ ਇਹ ਹੱਲ ਕਰਨ ਲੱਗੇ?
ਬਿਲਕੁਲ ਪ੍ਰਚਾਰਕਾਂ ਕੋਲ ਵੀ ਚਲੇ ਜਾਂਦੇ ਤੇ ਕਹਿਣ ਨੂੰ ਕਹਿ ਸਕਦੇ ਸੀ ਵੀ ਅਸੀਂ ਇਕੱਲੇ ਉਹਨਾਂ ਕੋਲ ਨਹੀਂ ਗਏ, ਤੁਹਾਡੇ ਵਰਗੇ ਪ੍ਰਚਾਰਕਾਂ ਕੋਲ ਵੀ ਆਏ ਹਾਂ। ਸਾਡਾ ਮਕਸਦ ਪੰਥ ਇਕੱਠਾ ਕਰਨ ਦਾ, ਕਿਉਂਕਿ ਭਾਵਨਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਇਹੀ ਸੀ ਨਾ ਵੀ ਪੰਥ ਇਕੱਠਾ ਹੋਵੇ।
ਜਦੋਂ ਕਿਤੇ ਪੰਥ ਦੀ ਚੜ੍ਹਦੀ ਕਲਾ ਲਈ ਕੋਈ ਪੰਜਾਬ ਦੇ ਵਿੱਚ ਲੀਹ ਚੱਲਦੀ ਹੈ ਤੇ ਫਿਰ ਲੱਤਾਂ ਖਿੱਚਣ ਵਾਲਾ ਕੰਮ ਬੜਾ ਹੈ।
ਵੀ ਇੱਥੇ ਬੜੇ ਅਵਤਾਰ ਆਏ ਜਿਹੜੇ ਦੀਵਾਰ ਬਣ ਗਏ, ਪਰ ਤੁਸੀਂ ਦੀਵਾਰ ਨਹੀਂ ਬਣਨਾ, ਤੁਸੀਂ ਦਰ ਬਣਨਾ ਹੈ।
ਹੂੰ
ਵੇਖੋ, ਛੋਟੀ ਛੋਟੀ ਜੈਲਸੀ ਕਰਕੇ ਅਸੀਂ ਪੰਥ ਦਾ ਨੁਕਸਾਨ ਕਰਵਾਇਆ ਪਿਛਲੇ ਸਾਡੇ ਰਹਿ ਚੁੱਕੇ ਲੀਡਰਾਂ ਨੇ।
ਪੰਜਾਬ ਦੇ ਵਿੱਚ khalsa vaheer ਜਿਹੜੀ ਕੁਝ ਦਿਨਾਂ ਤੋਂ amritpal singh ਵੱਲੋਂ ਜਿਹੜੀ ਆ ਮਾਝੇ ਦੀ ਧਰਤੀ ਤੋਂ ਸ਼ੁਰੂ ਕੀਤੀ ਹੋਈ ਹੈ ਤੇ ਅੱਜ ਕੱਲ੍ਹ ਮਾਝੇ ਦੇ ਪਿੰਡਾਂ ਦੇ ਵਿੱਚ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਥੇ ਦੇ ਰੂਪ ਦੇ ਵਿੱਚ ਜਾ ਕੇ ਅੰਮ੍ਰਿਤਪਾਨ ਵੀ ਕਰਵਾਇਆ ਜਾ ਰਿਹਾ, ਸਿੱਖੀ ਦਾ ਪ੍ਰਚਾਰ ਵੀ ਕੀਤਾ ਜਾ ਰਿਹਾ। ਤਾਂ ਜਿਹੜਾ ਕੁਝ ਦਿਨਾਂ ਤੱਕ ਅਨੰਦਪੁਰ ਸਾਹਿਬ ਜਿਹੜੀ ਪਹੁੰਚੂਗੀ, ਉਸ ਤੋਂ ਬਾਅਦ ਜਿਹੜਾ ਅਗਲਾ ਪਲਾਨ ਹੋਊਗਾ ਉਹ ਕਹਿੰਦੇ ਉਸ ਤੋਂ ਬਾਅਦ ਜਲਦ ਦੱਸਿਆ ਜਾਊਗਾ। ਪਰ ਜਿਹੜਾ ਬੈਨੀਫਿਟ ਪੰਜਾਬ ਦੇ ਲੋਕ ਜਿਹੜੇ ਦੱਸ ਰਹੇ ਨੇ, ਉਹ ਕਹਿ ਰਹੇ ਨੇ ਕਿ ਜਿਹੜੇ ਕੁਝ ਲੋਕ ਨਸ਼ਿਆਂ ਤੋਂ ਰਹਿਤ ਹੋ ਰਹੇ ਨੇ ਤੇ ਅੰਮ੍ਰਿਤਧਾਰੀ ਹੋ ਰਹੇ ਨੇ, ਜਿਹੜੇ ਕਦੇ ਮਾੜੀ ਸੰਗਤ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਅੱਜ ਕੱਲ੍ਹ ਅੰਮ੍ਰਿਤਧਾਰੀ ਹੋ ਰਹੇ ਨੇ। ਆਪਾਂ ਫਿਰ ਵੀ ਗੱਲਬਾਤ ਕਰਾਂਗੇ, ਗੁਰਵਿਚਾਰਾਂ ਕਰਾਂਗੇ। ਸਾਡੇ ਨਾਲ ਹਰਜੋਤ ਸਿੰਘ ਖਾਲਸਾ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਹੀਰ ਤੇ ਕੀ ਟਿੱਪਣੀ ਤੁਹਾਡੀ?
ਦੇਖੋ, ਮਹਾਰਾਜ ਦੀ ਬਖਸ਼ਿਸ਼ ਹੈ, ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਜੋ ਅਗਵਾਈ ਕਰਕੇ ਕੰਮ ਵਿੱਢਿਆ ਹੈ ਔਰ ਪੁਰਾਤਨ ਰਵਾਇਤਾਂ ਅਨੁਸਾਰ ਜਿਹੜਾ ਵਿੱਢਿਆ, ਜਿਹਦੇ ਵਿੱਚ ਪੰਥ ਇਕੱਠਾ ਹੋ ਰਿਹਾ ਔਰ ਕਿੰਨੇ ਨੌਜਵਾਨ ਆਪਾਂ, ਕਿਉਂਕਿ ਡੇਲੀ ਆਪਾਂ ਖਬਰਾਂ ਸੁਣਦੇ ਹਾਂ, ਕਿੰਨੇ ਨੌਜਵਾਨ ਜਿਹੜੇ ਕਦੀ ਨਸ਼ਿਆਂ ਵਿੱਚ ਗਲਤਾਨ ਸੀ, ਅੱਜ ਉਹ ਗੁਰੂ ਸਾਹਿਬ ਨਾਲ ਜੁੜ ਰਹੇ ਆ।
ਜੀ।
ਔਰ ਸਭ ਤੋਂ ਵੱਡਾ ਜਿਹੜਾ ਮਕਸਦ ਸਾਨੂੰ ਖਾਲਸਾ ਵਹੀਰ ਦੇ ਵਿੱਚ ਦਿਖਦਾ ਪਿਆ, ਕਿਉਂਕਿ ਮੈਨੂੰ ਯਾਦ ਆ ਅੰਮ੍ਰਿਤਪਾਲ ਸਿੰਘ ਦੀ ਜਦੋਂ ਐਂਟਰੀ ਹੋਈ ਸੀ, ਉਹਨਾਂ ਨੇ ਆਪਣਾ ਨਿਸ਼ਾਨਾ ਜਿਹੜਾ ਸੀ ਉਹ ਸਪਸ਼ਟ ਕੀਤਾ ਸੀ। ਕਿਸੇ ਨੇ ਸਵਾਲ ਵੀ ਕੀਤਾ ਸੀ ਵੀ ਵੀ ਤੀਰ ਤੀਰ ਦੀ ਗੱਲ ਚੱਲੀ ਸੀ, ਕਿਉਂਕਿ ਇੱਕ ਦੋ ਜਾਣਿਆਂ ਨੇ ਉਹਨਾਂ ਨੂੰ ਤੀਰ ਭੇਟਾ ਕੀਤਾ, ਤਾਂ ਉਹਨਾਂ ਨੇ ਕਿਹਾ ਸੀ ਵੀ ਤੀਰ ਦਾ ਮਤਲਬ ਹੁੰਦਾ ਵੀ ਸਾਡਾ ਨਿਸ਼ਾਨਾ ਸਪਸ਼ਟ ਹੈ, ਸਿੱਧਾ ਹੈ, ਬਿਲਕੁਲ ਨਿਸ਼ਾਨੇ 'ਤੇ ਜਾ ਰਿਹਾ।
ਹੂੰ
ਅਤੇ ਪੁੱਛਿਆ ਗਿਆ ਸੀ ਵੀ ਕੀ ਤੁਹਾਡਾ ਨਿਸ਼ਾਨਾ ਸਪਸ਼ਟ ਹੈ, ਅਤੇ ਉਹਨਾਂ ਨੇ ਗੱਲ ਕਹੀ ਸੀ ਵੀ ਸਾਡਾ ਨਿਸ਼ਾਨਾ ਸਪਸ਼ਟ ਹੈ ਵੀ ਆਜ਼ਾਦੀ ਲੈਣੀ ਹੈ। ਅਤੇ ਇੱਕ ਗੱਲ ਸਪਸ਼ਟ ਇਹ ਆ ਵੀ ਆਜ਼ਾਦੀ, ਔਰ ਖਾਸ ਕਰਕੇ ਜੇ ਖਾਲਸੇ ਦੇ ਮੁਤਾਬਕ ਅਸੀਂ ਰਾਜ ਚਾਹੁੰਦੇ ਹਾਂ, ਜਾਂ ਉਹੀ ਰਾਜ ਜਿਹੜਾ ਕਦੀ ਬੰਦਾ ਸਿੰਘ ਬਹਾਦਰ ਨੇ ਕੀਤਾ, ਜਾਂ ਜੋ ਰਾਜ ਦੀ ਗੱਲ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਆ ਕਿ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਜੇ ਉਵੇਂ ਦਾ ਸਮਾਜ ਸਿਰਜਣਾ ਚਾਹੁੰਦੇ ਹਾਂ ਤਾਂ ਸਾਨੂੰ ਅਨੰਦਪੁਰ ਸਾਹਿਬ ਘਰੇ ਵੜਨਾ ਹੀ ਪੈਣਾ। ਅਤੇ ਇਹ ਅਨੰਦਪੁਰ ਸਾਹਿਬ ਘਰ ਵਾੜਨ ਦੇ ਜਿਹੜੇ ਸਾਰੇ ਵਸੀਲੇ ਕੀਤੇ ਜਾ ਰਹੇ ਆ, ਅਤੇ ਮੁਬਾਰਕ ਦੇ ਪਾਤਰ ਨੇ ਭਾਈ ਅੰਮ੍ਰਿਤਪਾਲ ਸਿੰਘ ਕਿ ਜਿਨ੍ਹਾਂ ਦੇ ਉਪਰਾਲੇ ਦੇ ਸਦਕਾ ਪੰਥ ਦੇ ਵਿੱਚ ਉਤਸ਼ਾਹ ਆਇਆ ਹੈ ਅਤੇ ਵੱਡੀ ਮਾਤਰਾ ਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਇਸ ਕਾਫਲੇ ਦੇ ਨਾਲ ਜੁੜ ਰਹੇ ਨੇ ਔਰ ਅਨੰਦਪੁਰ ਸਾਹਿਬ ਘਰੇ ਵੜ ਰਹੇ ਨੇ। ਤੋ
ਇੱਕ ਜਿਹੜੀਆਂ ਸੰਤਾਂ ਦੇ ਨਾਲ ਤਸਵੀਰਾਂ ਜੋੜੀਆਂ ਜਾਂਦੀਆਂ
ਇਹ ਤਸਵੀਰਾਂ ਤਾਂ ਦੇਖੋ ਜੋੜੀਆਂ ਜਾਂਦੀਆਂ, ਆਪਾਂ ਪਹਿਲਾਂ ਵੀ ਬਹੁਤ ਵਾਰ ਸਪਸ਼ਟ ਕੀਤੀ। ਵੈਸੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਇਹ ਗੱਲ ਸਪਸ਼ਟ ਕੀਤੀ ਹੈ ਕਿ ਮੈਂ ਉਹਨਾਂ ਦੇ ਚਰਨਾਂ ਦੀ ਧੂੜ ਵੀ ਨਹੀਂ ਹੈਗਾ। ਔਰ ਆਪਾਂ ਵੀ ਜਾਣਦੇ ਹਾਂ ਵੀ ਸੰਤਾਂ ਦੀ ਬਰਾਬਰੀ ਕਰਨੀ ਇੰਨੀ ਛੋਟੀ ਮੋਟੀ ਗੱਲ ਨਹੀਂ ਹੈਗੀ, ਜਿਹਨੂੰ ਕਹਿੰਦੇ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਔਰ ਅੱਜ ਵੀ ਮੈਂ ਤਾਂ ਇਹ ਸਮਝਦਾ ਵੀ ਕਦੀ ਵੀ ਸਾਨੂੰ ਇਹ ਨਹੀਂ ਭੁਲੇਖਾ ਖਾ ਲੈਣਾ ਚਾਹੀਦਾ ਵੀ ਜਿਹੜੇ ਨੌਜਵਾਨ ਉਹ ਭਾਈ ਅੰਮ੍ਰਿਤਪਾਲ ਸਿੰਘ ਪਿੱਛੇ ਜੁੜ ਰਹੇ ਆ। ਸਾਨੂੰ ਇਹ ਸਮਝ ਲੈਣਾ ਚਾਹੀਦਾ ਹੈ, ਇੱਕ ਸਪਿਰਿਟ ਸੰਤ ਜਰਨੈਲ ਸਿੰਘ ਜੀ ਭਰ ਕੇ ਗਏ ਸੀ। ਮੈਨੂੰ ਯਾਦ ਆ ਕਈ ਵਾਰੀ ਜਦੋਂ ਅਸੀਂ ਕਾਲਜਾਂ ਦੇ ਵਿੱਚ ਜਾ ਕੇ ਲੈਕਚਰ ਕਰੀਦੇ ਆ ਅਤੇ ਕਈ ਵਾਰੀ ਇੱਕ ਸਵਾਲ ਕਰ ਲਏ ਜਾਂਦੇ ਆ ਕਿ ਜੇ ਤੁਸੀਂ ਗੱਲ ਕਰਨੀ ਹੈ ਤਾਂ ਪੁਰਾਣੇ ਜਰਨੈਲਾਂ ਦੀ ਕਰ ਲਓ, ਬੰਦਾ ਸਿੰਘ ਬਹਾਦਰ ਦੀ ਗੱਲ ਕਰ ਲਓ ਜਾਂ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰ ਲਓ, ਤੁਸੀਂ ਬਾਬਾ ਜਰਨੈਲ ਸਿੰਘ ਦੀ ਗੱਲ ਹੀ ਕਿਉਂ ਕਰਦੇ ਹੋ?
ਜੀ।
ਕਿਉਂਕਿ ਅੱਜ ਇਹ ਕਿਉਂਕਿ ਕਈ ਲੋਕ ਫਿਰ ਇਹਦਾ ਵਿਰੋਧ ਕਰਦੇ ਆ। ਅਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਸਾਰੇ ਹੀ ਸਾਡੇ ਜਰਨੈਲ ਚੰਗੇ ਆ, ਪਰ ਜਿਨ੍ਹਾਂ ਦੇ ਨਾਲ ਯੁੱਧ ਉਹਨਾਂ ਸੂਰਮਿਆਂ ਨੇ ਕੀਤਾ, ਅੱਜ ਉਹ ਹਕੂਮਤਾਂ ਨਹੀਂ ਰਹੀਆਂ।
ਜੀ
ਅੱਜ ਜਿਹੜੀ ਹਕੂਮਤ ਹਿੰਦੁਸਤਾਨ ਦੀ ਹਕੂਮਤ ਹੈਗੀ ਹੈ ਅਤੇ ਉਸ ਹਕੂਮਤ ਦੇ ਨਾਲ ਟੱਕਰ ਕਿਵੇਂ ਲੈਣੀ ਹੈ, ਕਿਉਂਕਿ ਇਹਨਾਂ ਹਾਲਾਤਾਂ ਨੂੰ ਇਹਨਾਂ ਹਾਲਾਤਾਂ ਦੇ ਵਿੱਚ ਇਸ ਹਕੂਮਤ ਦੇ ਨਾਲ ਕਿਵੇਂ ਟੱਕਰ ਲੈਣੀ ਆ, ਉਹ ਕੰਮ ਤਾਂ ਫਿਰ ਬਾਬਾ ਜਰਨੈਲ ਸਿੰਘ ਨੇ ਕੀਤਾ ਹੈ ਅਤੇ ਸੇਧ ਵੀ ਇਸ ਹਕੂਮਤ ਦੇ ਨਾਲ ਲੜਨ ਵਾਸਤੇ ਉਹਨਾਂ ਤੋਂ ਹੀ ਮਿਲ ਸਕਦੀ ਹੈ। ਅਤੇ ਜਿਹੜੀ ਮੈਂ ਗੱਲ ਕਰ ਰਿਹਾ ਕਿ ਬਾਬਾ ਜਰਨੈਲ ਸਿੰਘ ਨੇ ਇੱਕ ਸਪਿਰਿਟ ਭਰੀ, ਅਤੇ ਅੱਜ ਵੀ ਜਿੰਨੇ ਨੌਜਵਾਨ ਜਿਹੜੇ ਜੁੜ ਰਹੇ ਨੇ ਨਾ, ਉਹੀ ਸਪਿਰਿਟ ਕਰਕੇ ਜੁੜ ਰਹੇ ਨੇ।
ਹੂੰ
ਉਹ ਉਹਨਾਂ ਨੇ ਇੱਕ ਕਵਸ ਕਸਵੱਟੀ ਬਣਾਤੀ, ਜਿਹੜਾ ਵੀ ਕੋਈ ਸੱਜਣ ਕੱਲ੍ਹ ਨੂੰ ਕੋਈ ਵੀ ਆ ਕੇ ਬਾਬਾ ਜਰਨੈਲ ਸਿੰਘ ਦੀ ਸੋਚ ਦੇ ਮੁਤਾਬਕ ਚੱਲਣ ਦਾ ਯਤਨ ਕਰੇਗਾ, ਨੌਜਵਾਨੀ ਨੇ ਜੁੜਨਾ ਹੀ ਜੁੜਨਾ, ਇਹ ਗਰੰਟੀ ਹੈ।
ਹੂੰ
ਕਿਉਂਕਿ ਨੌਜਵਾਨ ਜਿਹੜੇ ਸੰਤ ਜਰਨੈਲ ਸਿੰਘ ਤੋਂ ਪ੍ਰਭਾਵਿਤ ਹੈ ਅਤੇ ਜਿਹੜੇ ਉਹਨਾਂ ਦੀ ਸੋਚ ਦੇ ਮੁਤਾਬਕ ਚੱਲਣ ਦਾ ਯਤਨ ਕਰਨਗੇ, ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲਣ ਦਾ ਯਤਨ ਕਰਨਗੇ, ਨੌਜਵਾਨੀ ਨੇ ਪ੍ਰਭਾਵਿਤ ਹੋਣਾ ਹੀ ਹੋਣਾ ਹੈ। ਤੋ ਜਿਹੜੀ ਹੈਗੀ ਆ ਕੰਪੈਰੀਜ਼ਨ ਦੀ ਗੱਲ, ਉਹ ਤਾਂ ਉਹ ਖੁਦ ਵੀ ਸਪਸ਼ਟ ਕਰ ਚੁੱਕਿਆ ਵੀ ਉਹਨਾਂ ਦੇ ਚਰਨਾਂ ਦੀ ਧੂੜ ਵੀ ਨਹੀਂ ਹੈਗੇ।
ਹੂੰ
ਪਰ ਹਾਂ, ਜੇ ਕੋਈ ਆਜ਼ਾਦੀ ਦੀ ਗੱਲ ਕਰੇਗਾ, ਆਪਣੇ ਉਹ ਉਸ ਮਕਸਦ ਨੂੰ ਲੈ ਕੇ ਚੱਲੇਗਾ ਔਰ ਜਿਹੜੀ ਗੱਲ ਬਾਬਾ ਜਰਨੈਲ ਸਿੰਘ ਨੇ ਤੋਰੀ ਉਹਨਾਂ ਨਕਸ਼ੇ ਕਦਮਾਂ 'ਤੇ ਚੱਲੇਗਾ, ਤੇ ਮੇਰੇ ਖਿਆਲ ਆਪਾਂ ਨੂੰ ਇੰਨੀ ਕਾਹਲੀ ਵੀ ਨਹੀਂ ਕਰਨੀ ਚਾਹੀਦੀ ਵੀ ਕੰਪੈਰੀਜ਼ਨ ਕਰਨ ਦੀ। ਕੰਪੈਰੀਜ਼ਨ ਕਦੀ ਵੀ ਨਹੀਂ ਹੁੰਦੇ। ਮੈਂ ਤਾਂ ਅਕਸਰ ਇੱਕ ਗੱਲ ਕਹਿੰਦਾ ਹੁੰਦਾ ਹੈ, ਜੇ ਕੋਈ ਉਸ ਰਸਤੇ 'ਤੇ ਚੱਲਿਆ ਨਾ, ਹੁਣ ਆਪਾਂ ਨੂੰ ਤੁਸੀਂ ਕਦੀ ਜਗਤਾਰ ਸਿੰਘ ਹਵਾਰੇ ਦੀ ਗੱਲ ਚੱਲੀ, ਹੁਣ ਜਗਤਾਰ ਸਿੰਘ ਹਵਾਰਾ ਹਵਾਰੇ ਕਰਕੇ ਹੀ ਜਾਣਿਆ ਜਾਊਗਾ। ਕੋਈ ਵੀ ਕੁਰਬਾਨੀ ਦਊਗਾ ਨਾ ਜੀ, ਉਹਦੀ ਆਇਡੈਂਟੀਟੀ ਉਹਦੇ ਨਾਮ ਕਰਕੇ ਹੀ ਬਣਨੀ ਹੈ।
ਹੂੰ
ਹੁਣ ਦੀਪ ਸਿੱਧੂ ਦੀਪ ਸਿੱਧੂ ਕਰਕੇ ਹੀ ਜਾਣਿਆ ਜਾਊਗਾ, ਹਵਾਰਾ ਹਵਾਰਾ ਕਰਕੇ ਹੀ ਜਾਣਿਆ ਜਾਊਗਾ।
ਹੂੰ
ਅਤੇ ਜੇ amritpal ਸਿੰਘ ਕੋਈ ਕੁਰਬਾਨੀ ਕਰੂਗਾ, ਤੁਸੀਂ ਦੇਖ ਲਿਓ amritpal ਸਿੰਘ amritpal ਸਿੰਘ ਕਰਕੇ ਹੀ ਜਾਣਿਆ ਜਾਊਗਾ। ਤੋ ਹਰ ਕਿਸੇ ਨੇ ਆਪਣੀ ਕਰਨੀ ਕਰਕੇ ਹੀ ਆਪਣੀ ਆਇਡੈਂਟੀਟੀ ਬਣਾਉਣੀ ਹੈ।
ਜੀ।
ਇਹ ਗੱਲ ਸਾਨੂੰ ਹਮੇਸ਼ਾ ਸਮਝ ਲੈਣੀ ਚਾਹੀਦੀ ਹੈ। ਔਰ ਬਾਬਾ ਜਰਨੈਲ ਸਿੰਘ ਇਹਨਾਂ ਸਾਰਿਆਂ ਦੇ ਹਮੇਸ਼ਾ ਹੀ ਆਗੂ ਬਣ ਕੇ ਹੀ ਰਹਿਣਗੇ।
ਇਹਨਾਂ ਤੇ ਪ੍ਰਚਾਰ ਦੇ ਵਿੱਚ ਕਈ ਗੱਲਾਂ ਹੁੰਦੀਆਂ ਨੇ, ਜਿਵੇਂ ਕਿ ਜੋ ਚੀਜ਼ ਜਿਵੇਂ ਮਿਲੂਗੀ ਉਵੇਂ ਲਵਾਂਗੇ, ਤੇ ਪਰ ਬੜੇ ਸਾਰੇ ਮੈਂ ਸੋਸ਼ਲ ਮੀਡੀਆ ਤੇ ਵੇਖਦੇ ਹੋ ਕਹਿੰਦੇ ਕਿ ਸਕੂਲ ਬੱਚੇ ਭੇਜਣੇ ਛੱਡੋ, ਹਥਿਆਰ ਚੁਕਾਓ, ਜੇ ਇੱਦਾਂ ਹੱਲ ਹੁੰਦਾ ਤਾਂ ਫਿਰ ਕਰਵਾ ਲਓ।
ਨਹੀਂ ਦੇਖੋ, ਇਹ ਗੱਲ ਇਹ ਆ ਵੀ ਸਾਡੇ ਗੁਰੂ ਸਾਹਿਬ ਜੀ ਨੇ ਦੇਖੋ ਸਾਨੂੰ ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਸ਼ਬਦ ਨੂੰ ਵੀ ਪੀਰ ਆਖਿਆ ਹੈ, ਦੂਜੇ ਪਾਸੇ ਮਹਾਰਾਜ ਨੇ ਸ਼ਸਤਰ ਨੂੰ ਵੀ ਪੀਰ ਆਖਿਆ ਹੈ।
ਜੀ।
ਜਿੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ, ਤੁਸੀਂ ਕਦੀ ਗੁਰਦੁਆਰੇ ਸਾਹਿਬਾਨਾਂ ਦੇ, ਖਾਸ ਕਰਕੇ ਤਖਤ ਸਾਹਿਬਾਨਾਂ ਦੇ ਅੰਦਰ ਇੱਕ ਬਿਰਤਾਂਤ ਵੇਖਿਆ ਕਰੋ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ ਅਤੇ ਉਹਨਾਂ ਦੀ ਛਤਰ ਛਾਇਆ ਹੇਠ ਸ਼ਸਤਰ ਪਏ ਹੁੰਦੇ ਆ।
ਜੀ।
ਸਿੱਖ ਜਿੱਥੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦਾ, ਉੱਥੇ ਸ਼ਸਤਰਾਂ ਨੂੰ ਵੀ ਮੱਥਾ ਟੇਕਦਾ ਹੈ, ਪਰ ਉਹਨਾਂ ਸ਼ਸਤਰਾਂ ਨੂੰ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਪਏ ਆ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਪਏ ਆ।
ਜੀ। ਜੀ।
ਤੋ ਜਿਹੜਾ ਸ਼ਸਤਰ ਗੁਰੂ ਗ੍ਰੰਥ ਸਾਹਿਬ ਜੀ ਦੀ ਰੌਸ਼ਨੀ ਦੇ ਮੁਤਾਬਕ ਵਰਤਿਆ ਜਾਂਦਾ ਹੈ, ਉਹ ਸ਼ਸਤਰ ਸਾਡੇ ਵਾਸਤੇ ਪੀਰ ਹੈ। ਤੋ ਜਿੱਥੇ ਸ਼ਸਤਰ ਨੇ ਕੰਮ ਆਉਣਾ ਹੈ, ਉੱਥੇ ਸ਼ਸਤਰ ਤੋਂ ਹੀ ਕੰਮ ਲੈਣਾ ਹੈ। ਜਿੱਥੇ ਫਿਰ ਉਹ ਕਹਿ ਲਓ ਵੀ ਪੜ੍ਹਾਈ ਨੇ ਕੰਮ ਆਉਣਾ, ਉੱਥੇ ਪੜ੍ਹਾਈ ਨੇ ਕੰਮ ਆਉਣਾ ਹੈ।
ਜੀ ਜੀ।
ਔਰ ਇਹ ਗੱਲਾਂ ਸਪਸ਼ਟ ਸਾਡੇ ਵਿਦਵਾਨਾਂ ਨੇ ਵੀ ਕੀਤੀਆਂ ਕਦੀ।
ਇੱਕ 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 ਚੀਜ਼ ਦਾ ਸਵਾਲ ਇਹ ਬੜਾ ਚੱਲ ਰਿਹਾ, ਮੈਂ ਸੋਸ਼ਲ ਮੀਡੀਆ ਤੇ ਵੇਖਦੇ ਹੋ, ਕਹਿੰਦੇ ਕਿ ਢਾਈ ਫੁੱਟ ਉੱਚਾ ਦਰਜਾ ਜਿਹੜਾ ਸ਼ਸਤਰਾਂ ਨੂੰ ਦਿੱਤਾ ਗਿਆ ਗੁਰੂ ਸਾਹਿਬ ਦੇ ਨੂੰ, ਇਹ ਇਹ ਕੀ ਹੈ ਅਸਲ ਦੇ ਵਿੱਚ, ਸੱਚ ਕੀ ਹੈ?
ਦੇਖੋ, ਸ਼ਸਤਰਾਂ ਨੂੰ ਉੱਚਾ ਦਰਜਾ ਦਿੱਤਾ ਦੇਣ ਦੇਣ ਦਾ ਇੱਕ ਕਾਰਨ ਹੈ।
ਪਰ ਜਿਹੜੀ ਦੂਜੀ ਧਿਰ ਉਸ ਤੇ ਕਿੰਤੂ ਵੀ ਕਰ ਰਹੀ, ਉਹ ਕਹਿੰਦੇ ਫਿਰ ਸ਼ਸਤਰ ਵੱਡੇ ਹੋ ਗਏ ਗੁਰੂ ਸਾਹਿਬ ਨੂੰ।
ਨਹੀਂ ਨਹੀਂ, ਸ਼ਸਤਰ ਵੱਡੇ ਨਹੀਂ ਹੋ ਗਏ, ਇਹ ਸਾਨੂੰ ਸਮਝ ਲੈਣਾ ਚਾਹੀਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਦੋਂ ਅਸੀਂ ਸਿਧਾਂਤ ਪੜ੍ਹਦੇ ਹਾਂ, ਮਹਾਰਾਜ ਜੀ ਆਪਾਂ ਸ਼ਬਦ ਵਰਤਦੇ ਹਾਂ ਕਿਰਪਾਨ, ਅਤੇ ਮੈਂ ਅਕਸਰ ਇੱਕ ਗੱਲ ਕਰਦਾ ਹੁੰਦਾ ਹੈ ਵੀ ਜਿਹੜਾ ਵੀ ਸ਼ਸਤਰ, ਜਿਹੜੀ ਤਲਵਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਰੋਸ਼ਨੀ ਦੇ ਮੁਤਾਬਕ, ਉਹਨਾਂ ਦੀ ਸਿੱਖਿਆ ਮੁਤਾਬਕ ਵਰਤੀ ਜਾਂਦੀ ਹੈ, ਜ਼ੁਲਮ ਨੂੰ ਰੋਕਣ ਵਾਸਤੇ ਵਰਤੀ ਜਾਂਦੀ ਹੈ, ਉਹੀ ਕਿਰਪਾਨ ਬਣਦੀ ਹੈ।
ਹੂੰ
ਨਹੀਂ ਤੇ ਉਹ ਤਲਵਾਰ ਤਲਵਾਰ ਹੀ ਰਹਿ ਜੂਗੀ, ਉਹਨੇ ਕਿਰਪਾਨ ਨਹੀਂ ਬਣਨਾ।
ਹੂੰ
ਤੋ ਹੁਣ ਤੁਸੀਂ ਵੇਖੋ ਸ਼ਸਤਰ ਔਰੰਗਜ਼ੇਬ ਦੇ ਹੱਥ 'ਚ ਵੀ ਹੈ, ਪਰ ਉਹਦੇ ਹੱਥ ਵਿੱਚ ਸ਼ਸਤਰ ਕੋਈ ਸੱਚੀ ਸਿੱਖਿਆ ਦੇ ਮੁਤਾਬਕ ਨਹੀਂ ਹੈ, ਤੇ ਉਹ ਸ਼ਸਤਰ ਫਿਰ ਜ਼ੁਲਮ ਕਰੇਗਾ, ਉਹ ਸ਼ਸਤਰ ਜਿਹੜੇ ਆਮ ਮਜ਼ਲੂਮ ਨੇ, ਗਰੀਬ ਲੋਕਾਂ ਨੂੰ ਵੱਢੇਗਾ।
ਹੂੰ ਜੀ ਜੀ
ਪਰ ਜਿਹੜਾ ਸ਼ਸਤਰ ਗੁਰੂ ਗ੍ਰੰਥ ਸਾਹਿਬ ਜੀ ਦੀ ਰੋਸ਼ਨੀ ਦੇ ਵਿੱਚ ਵਰਤਿਆ ਜਾਵੇਗਾ, ਉਹੀ ਸ਼ਸਤਰ ਕਿਸੇ ਦਾ ਭਲਾ ਕਰ ਸਕਦਾ ਹੈ, ਉਹੀ ਸ਼ਸਤਰ ਕਿਸੇ ਨੂੰ ਬਚਾ ਸਕਦਾ ਹੈ। ਤੋ ਸ਼ਸਤਰ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਦੇ ਅਧੀਨ ਹੀ ਰਹਿਣਗੇ, ਤੇ ਗੁਰੂ ਗ੍ਰੰਥ ਸਾਹਿਬ ਦੇ ਅਧੀਨ ਰਹਿਣ ਵਾਲੇ ਹੀ ਸ਼ਸਤਰ ਸਾਡੇ ਵਾਸਤੇ ਪੀਰ ਹੈ।
ਹੂੰ
ਸਾਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਤੇ ਵੀ ਸ਼ਸਤਰਾਂ ਨੂੰ ਸ਼ਬਦ ਤੋਂ ਅਲੱਗ ਕਰਕੇ ਨਹੀਂ ਵੇਖਿਆ।
ਹੂੰ
ਮੈਂ ਤਾਂ ਜਦੋਂ ਗੁਰੂ ਸਾਹਿਬ ਜੀ ਦੀ ਬਾਣੀ ਆਪਾਂ ਪੜ੍ਹਦੇ ਹਾਂ, ਮਹਾਰਾਜ ਨੇ ਸ਼ਸਤਰਾਂ ਦੇ ਵਿੱਚੋਂ ਪਰਮਾਤਮਾ ਦੀ ਝਲਕ ਵੇਖੀ ਆ। ਆਪਾਂ ਅਰਦਾਸ 'ਚ ਹੀ ਪੜ੍ਹਦੇ ਹਾਂ, ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਭਗਉਤੀ ਨਾਮ ਹੈ ਕਿਰਪਾਨ ਦਾ, ਭਗਉਤੀ ਨਾਮ ਸ਼ਸਤਰ ਦਾ ਹੈ, ਪਰ ਗੁਰੂ ਸਾਹਿਬ ਨੇ ਇੱਥੇ ਭਗਉਤੀ ਸ਼ਬਦ ਸ਼ਸਤਰ ਦਾ ਨਾਮ ਵਰਤ ਕੇ ਇੱਥੋਂ ਪਰਮਾਤਮਾ ਦੀ ਝਲਕ ਦਿੱਤੀ ਹੈ। ਇੱਥੇ ਭਗਉਤੀ ਦਾ ਅਰਥ ਬਣ ਜਾਊਗਾ ਪਰਮਾਤਮਾ। ਤੁਸੀਂ ਦੇਖੋ ਗੁਰੂ ਸਾਹਿਬ ਜੀ ਨੇ ਸ਼ਸਤਰ ਪਰਮਾਤਮਾ ਦਾ ਨਾਮ ਸ਼ਸਤਰਾਂ ਦੇ ਨਾਮ ਤੇ ਵਰਤਿਆ।
ਹੂੰ
ਇਹ ਸਾਨੂੰ ਗੁਰੂ ਸਾਹਿਬ ਦੀ ਭਾਵਨਾ ਸਮਝ ਜਾਣੀ ਚਾਹੀਦੀ ਹੈ।
ਜੇ ਮੈਂ ਸਿੱਧਾ ਜਿਹੇ ਤੌਰ ਤੇ ਪੁੱਛਾਂ ਕਿ ਸ਼ਾਸਤਰ ਗੁਰੂ ਸਾਹਿਬ ਤੋਂ,
ਉੱਪਰ ਨਹੀਂ ਹੋ, ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਨਹੀਂ ਹੋ ਸਕਦੇ, ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਹੀ ਰਹਿਣਗੇ, ਉਹੀ ਸ਼ਸਤਰ ਸਾਡੇ ਵਾਸਤੇ ਪੀਰ ਹੈ।
ਪਰ ਇੱਕ ਪਿਛਲੇ ਦਿਨ ਜਿਹੜਾ ਬਿਆਨ ਆਇਆ ਸੀ ਬੜਾ ਚਰਚਾ ਦਾ ਵਿਸ਼ਾ ਬਣਦਾ,
ਕਿੰਨਾ ਦਾ ਬਿਆਨ ਤੁਸੀਂ ਕਹਿ ਰਹੇ
ਇਹ ਸੋਸ਼ਲ ਮੀਡੀਆ ਤੇ ਸ਼ਾਇਦ ਅੰਮ੍ਰਿਤਪਾਲ ਸਿੰਘ ਵੱਲੋਂ ਇੱਧਰੋਂ ਆਇਆ ਸੀ ਕੁਛ।
ਹੋ ਵੀ ਸ਼ਸਤਰ ਉੱਚਾ ਹੈ ਉਹਦੇ ਨਾਲ?
ਹੂੰ
ਦੇਖੋ ਮੈਂ ਉਹ ਬਿਆਨ ਸੁਣਿਆ ਤਾਂ ਨਹੀਂ ਵੈਸੇ, ਪਰ ਜਿੰਨੀ ਮੈਂ ਇਤਿਹਾਸ ਔਰ ਗੁਰਬਾਣੀ ਪੜ੍ਹੀ ਹੈ, ਮੈਂ ਆਪਦੀ ਸਟੇਟਮੈਂਟ ਇਹ ਜ਼ਰੂਰ ਦੇ ਸਕਦਾ ਕਿ ਜਿਹੜਾ ਸ਼ਸਤਰ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਹੀ ਰਹੇਗਾ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਹੀ ਵਰਤਿਆ ਜਾਏਗਾ, ਉਹੀ ਸ਼ਸਤਰ ਪੀਰ ਹੈ। ਨਹੀਂ ਤੇ ਨਹੀਂ, ਜੇ ਉੱਚਾ ਦਰਜਾ ਹੈ ਫਿਰ ਸ਼ਸਤਰ ਤਾਂ ਫਿਰ ਔਰੰਗਜ਼ੇਬ ਕੋਲ ਵੀ ਉਹਨੂੰ ਵੀ ਪੀਰ ਕਹਿਣਾ ਪਊਗਾ।
ਮਤਲਬ ਉੱਚਾ ਦਰਜਾ ਨਹੀਂ ਮਿਲਿਆ।
ਹੁਣ ਜਿਵੇਂ ਫੋਰ ਐਗਜ਼ਾਮਪਲ ਮੈਂ ਤੁਹਾਨੂੰ ਲੈਣਾ ਹੈ, ਸਰੀਰ ਮੇਰਾ ਵੀ ਇੱਕ ਸਰੀਰ ਹੈ, ਸਰੀਰ ਇੱਕ ਸੰਤ ਜਰਨੈਲ ਸਿੰਘ ਜੀ ਦਾ ਵੀ ਸਰੀਰ ਹੈ, ਪਰ ਉਹ ਸਰੀਰ ਸੰਤ ਹੈ, ਇਹ ਸਰੀਰ ਇੱਕ ਆਮ ਜਿਹਾ ਹੈ, ਠੀਕ ਹੈ।
ਹੂੰ
ਤੋ ਜਿਹੜਾ ਸਰੀਰ ਗੁਰੂ ਗ੍ਰੰਥ ਸਾਹਿਬ ਜੀ ਦੀ ਰੋਸ਼ਨੀ ਮੁਤਾਬਕ ਵਿਚਰਿਆ, ਉਹ ਸਰੀਰ ਸੰਤ ਬਣ ਗਿਆ, ਉਹਨੂੰ ਅਸੀਂ ਸੰਤ ਕਹਿ ਦਿੰਦੇ ਹਾਂ, ਉਸ ਹਸਤੀ ਨੂੰ ਅਸੀਂ ਮਹਾਂਪੁਰਖ ਕਹਿ ਦਿੰਦੇ ਹਾਂ। ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਨਹੀਂ ਚੱਲ ਰਿਹਾ, ਉਹਨੇ ਆਮ ਜਿਹਾ ਇੱਕ ਮਨੁੱਖ ਹੀ ਰਹਿ ਜਾਣਾ, ਉਹਨੇ ਕਦੀ ਵੀ ਮਹਾਂਪੁਰਖ ਨਹੀਂ ਸਦਾਉਣਾ। ਇਸੇ ਤਰ੍ਹਾਂ ਹੀ ਜਿਹੜਾ ਸ਼ਸਤਰ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਵਰਤਿਆ ਜਾਏਗਾ, ਉਹੀ ਸ਼ਸਤਰ ਪੀਰ ਅਖਵਾਏਗਾ। ਪਰ ਜਿਹੜਾ ਸ਼ਸਤਰ ਗੁਰਬਾਣੀ ਦੀ ਰੋਸ਼ਨੀ ਤੋਂ ਬਾਹਰ ਹੋਏਗਾ, ਉਹ ਸ਼ਸਤਰ ਔਰੰਗਜ਼ੇਬ ਦੇ ਹੱਥ 'ਚ ਪਕੜਿਆ ਹੋਇਆ ਸ਼ਸਤਰ ਤਾਂ ਹੋ ਸਕਦਾ ਹੈ, ਉਹ ਗੁਰੂ ਗੋਬਿੰਦ ਸਿੰਘ ਜੀ ਵਾਲਾ ਸ਼ਸਤਰ ਨਹੀਂ ਹੋ ਸਕਦਾ। ਤੇ ਜੇ ਉੱਚਾ ਦਰਜਾ ਹੀ ਦਿੱਤਾ ਹੈ ਹੈਗਾ ਫਿਰ ਤਾਂ ਔਰੰਗਜ਼ੇਬ ਦੇ ਹੱਥ 'ਚ ਸ਼ਸਤਰ ਨੂੰ ਵੀ ਫਿਰ ਸਜਦੇ ਹੋ ਸਕਦੇ ਸੀ, ਪਰ ਉਹ ਸ਼ਸਤਰ ਨੂੰ ਮਹਾਰਾਜ ਨੇ ਪ੍ਰਵਾਨਗੀ ਨਹੀਂ ਦਿੱਤੀ।
ਹੂੰ
ਤਾਂ ਗੱਲ ਇਹ ਆ ਵੀ ਜਿਹੜਾ ਸ਼ਸਤਰ ਹੈ, ਜਿਹੜਾ ਸਾਡਾ ਸਿਧਾਂਤ ਹੈ, ਉਹ ਗੁਰੂ ਸਾਹਿਬ ਜੀ ਦੀ ਰੋਸ਼ਨੀ ਦੇ ਵਿੱਚ ਹੀ ਅਸੀਂ ਵਰਤਣਾ, ਤੇ ਗੁਰੂ ਸਾਹਿਬ ਜੀ ਦੀ ਹਜ਼ੂਰੀ 'ਚ ਜਿਹੜਾ ਸ਼ਸਤਰ ਸੋਭਾ ਪਾਉਂਦਾ ਹੈ ਜੀ, ਉਹੀ ਕਿਰਪਾਨ ਕਹਿਲਾਉਂਦਾ
ਜੀ ਇਹ ਖਾਲਸਾ ਵਹੀਰ ਚੱਲ ਰਹੀ ਹੈ ਵੱਖ-ਵੱਖ ਪਿੰਡਾਂ ਦੇ ਵਿੱਚ ਹੈ, ਇਸੇ ਤਰ੍ਹਾਂ ਇੱਕ ਧੁੰਦਾ ਪਿੰਡ ਪਹੁੰਚਦੀ ਹੈ, ਉਸ ਤੋਂ ਬਾਅਦ ਉਸ ਪੰਚਾਇਤ ਦਾ ਜੋ ਵੀ ਬਿਆਨ ਆਇਆ ਤੁਸੀਂ ਸੁਣ ਹੀ ਲਿਆ, ਕੀ ਕਹੋਗੇ?
ਜੀ। ਹਾਂਜੀ, ਉਹ ਮੈਂ ਬਿਆਨ ਦੇਖੋ, ਗੱਲ ਇਸ ਤਰ੍ਹਾਂ ਹੈ ਵੀ ਪਹਿਲਾਂ ਤਾਂ ਆਪਾਂ ਦੇਖੀਏ ਭਾਈ ਅੰਮ੍ਰਿਤਪਾਲ ਸਿੰਘ ਨੇ ਜੋ ਬਿਆਨ ਦਿੱਤਾ ਉਹ ਵੀ ਮੈਂ ਸੁਣਿਆ, ਔਰ ਪੰਚਾਇਤ ਨੇ ਜੋ ਟਿੱਪਣੀਆਂ ਕੀਤੀਆਂ ਉਹ ਵੀ ਮੈਂ ਸੁਣੀਆਂ, ਦੋਨੇ ਪੱਖ ਸੁਣੇ ਮੈਂ।
ਦੋਵੇਂ ਪੱਖ ਸੁਣ ਲਏ। ਹੂੰ
ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਥੋਂ ਤੱਕ ਮੈਂ ਭਾਵਨਾ ਸਮਝਦਾ ਪਿਆ, ਗੱਲ ਇਹ ਸੀ ਵੀ ਚਲੋ ਵੀ ਉਸ ਪ੍ਰਚਾਰਕ ਦੇ ਪਿੰਡ ਵਿੱਚ ਜਾ ਕੇ ਉਹਨਾਂ ਨੇ ਗੱਲ ਕੀਤੀ, ਉਹ ਉਹ ਇੱਕ ਵੱਖਰਾ ਵਿਸ਼ਾ, ਉਹਦੇ ਤੇ ਵੀ ਆਪਾਂ ਥੋੜ੍ਹੀ ਜਿਹੀ ਵਿਚਾਰ ਰੱਖਦੇ ਹਾਂ। ਪਰ ਸਭ ਤੋਂ ਪਹਿਲਾਂ ਜੇ ਇਹ ਭੁੱਲ ਜਾਈਏ ਵੀ ਕਿੱਥੇ ਵਿਚਾਰ ਦਿੱਤੀ ਹੈ, ਕਿਵੇਂ ਦਿੱਤੀ ਹੈ, ਆਪਾਂ ਜਸਟ ਇੱਕ ਸਟੇਟਮੈਂਟ ਤੇ ਜਾਈਏ।
ਜੀ ਹੂੰ ਜੀ
ਸਟੇਟਮੈਂਟ ਦੇ ਵਿੱਚੋਂ ਜੋ ਭਾਵਨਾ ਝਲਕਦੀ ਪਈ ਹੈ, ਦੇਖੋ ਉਹਨੂੰ ਆਪਾਂ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਆਪਾਂ ਨੂੰ ਪਤਾ ਹੈ ਕਿ ਕੌਮ ਦਾ ਜਿਹੜਾ ਧਿਆਨ ਆਪਣੇ ਮਕਸਦਾਂ ਤੋਂ ਹਟਾਇਆ ਗਿਆ ਵੱਖ-ਵੱਖ ਵਿਸ਼ੇ ਛੇੜ ਕੇ।
ਹੂੰ
ਜਦੋਂ ਇਹ ਅਕਾਲ ਤਖਤ ਸਾਹਿਬ ਤੋਂ ਹੀ ਐਲਾਨ ਹੋ ਗਏ ਵੀ ਜਿਹੜੇ ਵਿਸ਼ੇ ਕੰਟਰੋਵਰਸ਼ੀਅਲ ਨੇ ਉਹਨਾਂ ਨੂੰ ਆਪਾਂ ਸਟੇਜਾਂ 'ਤੇ ਨਾ ਵਿਚਾਰੀਏ। ਅਕਸਰ ਤੁਸੀਂ ਦੇਖੋ ਪਰਿਵਾਰ ਹੁੰਦਾ ਹੈ, ਜੇ ਅਸੀਂ ਪੰਥ ਨੂੰ ਪਰਿਵਾਰ ਸਮਝਦੇ ਹਾਂ ਤੇ ਪਰਿਵਾਰ ਦੇ ਵਿੱਚ ਜਿੱਥੇ ਡਿਸਪਿਊਟ ਚੱਲਦੇ ਹੋਣ, ਅਸੀਂ ਕਦੀ ਮੋੜਾਂ 'ਤੇ ਬਹਿ ਕੇ ਉਹਦੇ ਫੈਸਲੇ ਕਰਦੇ ਹਾਂ? ਜਿੱਥੇ ਸਾਰਾ ਪਿੰਡ ਇਕੱਠਾ ਹੈ, ਅਸੀਂ ਘਰ ਦੇ ਵਿੱਚ ਰੌਲਾ ਵੀ ਪੈ ਜਾਵੇ ਤੇ ਅਸੀਂ ਕਹਿੰਦੇ ਵੀ ਭਾਈ ਉੱਚੀ ਬਾਹਰ ਕੰਧ ਤੋਂ ਬਾਹਰ ਆਵਾਜ਼ ਨਾ ਜਾਵੇ, ਬੈਠ ਕੇ ਹੀ ਨਿਪਟਾ ਲਓ। ਜਿਹੜੇ ਫੈਸਲੇ ਜਾਂ ਜਿਹੜੇ ਨਿਪਟਾਰੇ ਅਸੀਂ ਸਟੇਜਾਂ ਤੋਂ ਥੱਲੇ ਪੰਥ ਨੇ ਇਕੱਠੇ ਹੋ ਕੇ ਕਰਨੇ ਸੀ, ਉਹ ਅਸੀਂ ਮਸਲੇ ਸਟੇਜਾਂ 'ਤੇ ਲਿਆ ਕੇ ਉਛਾਲਤੇ, ਤੇ ਇਸ ਕੰਮ ਸਾਡੇ ਪ੍ਰਚਾਰਕਾਂ ਨੇ ਕੀਤਾ। ਜਿਹੜੇ ਟੌਪਿਕ
ਸਟੇਜ ਤੇ ਵੀ ਸ਼ਾਇਦ ਦਸ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ ਦੀ ਹਾਜ਼ਰੀ ਹੋਊਗੀ, ਹੁਣ ਤਾਂ ਸੋਸ਼ਲ ਮੀਡੀਆ ਤੇ ਲੱਖਾਂ 'ਚ ਲੋਕਾਂ 'ਚ ਪਹੁੰਚਣ ਲੱਗ ਗਿਆ ਸਾਰਾ ਕੁਝ।
ਬਿਲਕੁਲ ਉਹੀ ਨਾ, ਇਹ ਜਿਹੜੇ ਜਿਹੜੇ ਮਸਲੇ ਸੀ ਨਾ ਜੀ, ਇਹ ਪੰਥ ਨੂੰ ਕੱਲ ਅਲੱਗ ਕੱਲਿਆਂ ਬਿਨਾਂ ਮਤਲਬ ਪਬਲਿਕ ਦੇ ਅੱਗੇ ਆਇਆ, ਕਿਉਂਕਿ ਇਹਨਾਂ ਆਪਾਂ ਨੂੰ ਪਤਾ ਇਹਨਾਂ ਚੀਜ਼ਾਂ ਕਰਕੇ ਜਲੂਸ ਹੀ ਨਿਕਲਿਆ ਸਾਡਾ।
ਹੂੰ
ਦੂਜੇ ਲੋਕ ਸਾਨੂੰ ਇਹ, ਮੈਨੂੰ ਮਾਫ ਕਰ ਦਿਓ, ਮੈਂ ਇੱਕ ਤੁਹਾਨੂੰ ਪ੍ਰਤੱਖ ਉਦਾਹਰਨ ਦਿੰਦਾ ਮੇਰੇ ਨਾਲ ਵਰਤੀ। ਮੈਨੂੰ ਯਾਦ ਆ ਮੈਂ ਇੱਕ ਵਾਰੀ ਕਥਾ ਕਰਨ ਵਾਸਤੇ ਫਤਿਹਗੜ੍ਹ ਸਾਹਿਬ ਜਾ ਰਿਹਾ ਸੀ ਜੀ, ਤੇ ਲੁਧਿਆਣੇ ਤੋਂ ਮੈਂ ਬੱਸ 'ਚ ਬੈਠਾ ਤੇ ਉੱਥੇ ਇੱਕ ਖੁਸਰਾ ਆਇਆ। ਦੇਖੋ ਅਸੀਂ ਸਾਰੀਆਂ ਹਸਤੀਆਂ ਨੂੰ ਸਤਿਕਾਰ ਕਰਦੇ, ਇੱਥੇ ਇਹ ਨਾ ਸਮਝੋ ਵੀ ਮੈਂ ਕਿਸੇ ਦੀ ਬੇਇੱਜ਼ਤੀ ਕਰ ਰਿਹਾ, ਮੈਂ ਸਿਰਫ ਇੱਕ ਤੱਤ ਸਮਝ ਰਿਹਾ।
ਮੰਗਤਾ ਆਇਆ, ਠੀਕ ਹੈ,
ਮੰਗਤਾ ਅੰਜ ਕਹਿ ਦਿੰਦੇ ਵੀ ਮੰਗਤਾ ਆਇਆ ਇੱਕ ਮੰਗਣ ਵਾਸਤੇ। ਤੇ ਉਹਨਾਂ ਨੇ ਇੱਕ ਅਗਲੇ ਅੱਗੇ ਵੀ ਮੇਰੇ ਇੱਕ ਸਿੰਘ ਬੈਠਾ ਸੀ, ਕਿਉਂਕਿ ਉਦੋਂ ਸ਼ਹੀਦੀ ਦਿਹਾੜੇ ਚੱਲ ਰਹੇ ਸੀ, ਅੱਗੇ ਵੀ ਕੁਝ ਸੰਗਤ ਸਿੱਖ ਹੀ ਬੈਠੇ ਸੀ, ਉਹਨਾਂ ਤੋਂ ਉਹਨਾਂ ਨੇ ਮੰਗਿਆ ਤੇ ਉਹਨਾਂ ਨੇ ਨਾ ਕਰਤੀ। ਉਹ ਫਿਰ ਦੋ ਚਾਰ ਜਾਣਿਆਂ ਨੇ ਨਾ ਕੀਤੀ, ਉਹ ਮੇਰੇ ਤੱਕ ਪਹੁੰਚਿਆ, ਮੈਂ ਵੀ ਨਾ ਕਰਤੀ। ਉਹ ਕਹਿੰਦਾ ਦੇ ਦੇ ਵੀ ਪੈਸੇ ਦੇ ਦੇ। ਮੈਂ ਉਹਨੂੰ ਇਹ ਗੱਲ ਕਹੀ ਕਿ ਨਹੀਂ ਵੀ ਤੁਸੀਂ ਮਿਹਨਤ ਕਰਕੇ ਕਮਾਓ। ਤੇ ਉਹਨਾਂ ਨੇ ਮੈਨੂੰ ਪਤਾ ਕੀ ਗੱਲ ਕਹੀ, ਉਹ ਕਹਿੰਦੇ ਤੁਸੀਂ ਵੱਡੇ ਖਾਲਸੇ ਮੈਨੂੰ ਉਪਦੇਸ਼ ਦੇਣ ਵਾਲੇ, ਤੁਹਾਡੇ ਤੋਂ ਆਪਦੇ ਗ੍ਰੰਥਾਂ ਦੇ ਤਾਂ ਮਸਲ ਦੇ ਮਸਲੇ ਨਿਬੜਦੇ ਨਹੀਂ, ਸਾਨੂੰ ਉਪਦੇਸ਼ ਦੇਣ ਚੱਲੇ ਹੋ।
ਐਡੀ ਵੱਡੀ ਗੱਲ ਕਹਿ ਤੀ।
ਐਡੀ ਵੱਡੀ ਗੱਲ ਉਹਨਾਂ ਨੇ ਮੈਨੂੰ ਬੱਸ 'ਚ ਬੈਠਿਆਂ ਨੇ ਕਹੀ ਗੱਲ। ਤੇ ਮੇਰੇ ਮਨ ਵਿੱਚ ਆਇਆ ਵੀ ਕਲਗੀਆਂ ਵਾਲੇ ਪਾਤਸ਼ਾਹ ਆਹ ਆਹ ਆਊਟਪੁੱਟ ਇਹ ਸਾਡੇ ਪ੍ਰਚਾਰਕਾਂ ਨੇ ਜੋ ਸਾਨੂੰ ਦਿੱਤੀ ਕਿ ਇੱਕ ਮੰਗਣ ਵਾਲਾ ਅੱਜ ਵੰਡਣ ਵਾਲਿਆਂ 'ਤੇ ਇਹ ਤਾਅਨੇ ਮਾਰਦਾ ਪਿਆ ਵੀ ਤੁਹਾਡੇ ਤੋਂ ਆਪਣੇ ਮਸਲੇ ਨਹੀਂ ਨਿਬੜਦੇ ਪਏ, ਹੋਰ ਅਸੀਂ ਕਿਸ ਸਟੇਜ 'ਤੇ ਪਹੁੰਚਣਾ ਸੀ। ਹੁਣ ਇੱਥੋਂ ਤੱਕ ਗੱਲ ਪਹੁੰਚ ਗਈ ਹੈ। ਜਿਹੜੀ ਮੈਂ ਗੱਲ ਕਹਿ ਰਿਹਾ ਸੀ ਵੀ ਇਹ ਚੰਗਾ ਹੁੰਦਾ ਜੇ ਪੰਥ ਅਲੱਗ ਬਹਿ ਕੇ ਵਿਚਾਰਾਂ ਕਰਦਾ, ਅਸੀਂ ਸਟੇਜਾਂ 'ਤੇ।
ਇਹਦਾ ਮਤਲਬ ਇਹ ਜਿਹੜਾ ਰੋਜ਼ ਮੰਗ ਕੇ ਖਾਣ ਵਾਲਾ, ਜਿਹਦਾ ਪਰਿਵਾਰ ਜਾਂ ਪੇਟ ਜਿੱਥੋਂ ਚੱਲਦਾ, ਜੇ ਉਹਦੇ ਤੱਕ ਇਹ ਸਟੇਟਮੈਂਟ ਹੈ ਤੇ ਫਿਰ ਸਾਰਿਆਂ ਤੱਕ ਪਹੁੰਚ ਗਈ।
ਬਿਲਕੁਲ ਜੀ, ਹੂੰ ਹੂੰ ਸਾਰਿਆਂ ਤੱਕ ਪਹੁੰਚੀ ਆ। ਦੂਜੇ ਲੋਕ ਸਾਡੇ ਮਜ਼ਾਕ ਉਡਾਉਂਦੇ ਇਹ ਗੱਲਾਂ। ਜਦੋਂ ਮੈਨੂੰ ਹੋਰ ਮੈਂ ਇੱਕ ਸਕੂਲ ਦੇ ਵਿੱਚ
ਹੋ ਸਕਦਾ ਉਹਦੀ ਕਮਿਊਨਿਟੀ ਕੀ ਸੀ ਆਪਾਂ ਇਹ ਵੀ ਨਹੀਂ ਜਾਣਦੇ।
ਬਿਲਕੁਲ ਕਮਿਊਨਿਟੀ ਕੀ ਆ, ਜੋ ਮਰਜ਼ੀ ਹੋਵੇ, ਗੱਲ ਤਾਂ ਇਹ ਸੀ ਨਾ ਵੀ ਇੱਕ ਮੰਗਣ ਵਾਲਾ ਵੰਡਣ ਵਾਲਿਆਂ ਨੂੰ ਅੱਜ ਤਾਨੇ ਮਾਰਦਾ ਪਿਆ ਹੈ, ਖਾਲਸੇ ਨੂੰ ਤਾਨੇ ਮਾਰਦਾ ਪਿਆ ਵੀ ਤੁਸੀਂ ਸਾਨੂੰ ਕੀ ਉਪਦੇਸ਼ ਦਓਗੇ,
ਤੁਹਾਡੇ ਆਪਦੇ ਗ੍ਰੰਥਾਂ ਦੇ ਮਸਲੇ ਹੱਲ ਨਹੀਂ ਹੁੰਦੇ, ਐਡਾ ਵੱਡਾ ਤਾਨਾ।
ਹੱਲ ਨਹੀਂ ਹੁੰਦੇ। ਬਿਲਕੁਲ। ਤੇ ਇਹਦੇ ਵਿੱਚ ਕਸੂਰਵਾਰ ਕੌਣ ਹੈ? ਕਸੂਰਵਾਰ
ਜੇ ਉਹ ਇੰਨੀ ਸੋਝੀ ਰੱਖਦਾ ਤੇ ਫਿਰ ਸਾਡੇ ਬੰਦਿਆਂ ਨੂੰ ਸੋਝੀ ਕਿਉਂ ਨਹੀਂ ਇਹ ਹੱਲ ਕਰਨ ਲੱਗੇ?
ਬਿਲਕੁਲ ਬਿਲਕੁਲ ਉਹੀ ਇਸ ਇਹ ਸਾਡਾ ਕਸੂਰ ਆ ਜੀ ਵੀ ਜਿਹੜੀ ਗੱਲਾਂ ਅਸੀਂ ਘਰੇ ਬੈਠ ਕੇ ਨਿਪਟਾਉਣੀਆਂ ਸੀ, ਅਸੀਂ ਮੋੜਾਂ 'ਤੇ ਬਹਿ ਕੇ ਰੌਲਾ ਪਾਉਣ ਲੱਗ ਪਏ, ਤਾਨੇ ਸੁਣਨੇ ਪੈ ਰਹੇ ਤੇ ਸਾਨੂੰ ਹੀ ਸੁਣਨੇ ਪੈ ਰਹੇ।
ਤੇ ਬੱਸਾਂ 'ਚ ਤਾਨੇ ਸੁਣਨੇ ਪੈ ਰਹੇ। ਹੂੰ
ਹੁਣ ਬੱਸਾਂ 'ਚ ਤਾਂ ਸਾਡੇ ਵਰਗੀ ਆਮ ਪਬਲਿਕ ਹੀ ਜਾਊਗੀ ਨਾ, ਜਿਨ੍ਹਾਂ ਨੇ ਸਟੇਜਾਂ 'ਤੇ ਬਹਿ ਕੇ ਗੱਲਾਂ ਕੀਤੀਆਂ ਉਹਨਾਂ ਨੇ ਤਾਂ ਆਪਦੇ ਗੱਡੀਆਂ 'ਤੇ ਚਲੇ ਜਾਣਾ।
ਜੀ ਜੀ ਜੀ
ਹੁਣ ਪਬਲਿਕ ਨਾਲ ਸਾਨੂੰ ਗਰਾਊਂਡ ਲੈਵਲ 'ਤੇ ਸਾਡੇ ਵਰਗਿਆਂ ਨੂੰ ਵਿਚਰਨਾ ਪੈਂਦਾ ਅਤੇ ਸਭ ਕੁਛ ਸਾਨੂੰ ਸੁਣਨਾ ਪੈਂਦਾ ਫਿਰ।
ਹੂੰ ਹੂੰ ਫਿਰ ਉਹ ਪਿੰਡ ਦੀ ਟਿੱਪਣੀ ਤੇ ਕੀ ਕਹੋਗੇ ਹੁਣ?
ਹੁਣ ਮੈਂ ਜਿਹੜੀ ਗੱਲ ਕਰ ਰਿਹਾ ਸੀ ਵੀ ਉਹ ਜਿਹੜੀ ਸਟੇਟਮੈਂਟ ਸੀ ਉਹ ਗੱਲ ਜਾਇਜ਼ ਸੀ ਵੀ ਸਾਨੂੰ ਪ੍ਰਚਾਰਕਾਂ ਨੂੰ ਇੱਕ ਸੇਧ ਦੇਣੀ ਬਣਦੀ ਸੀ ਵੀ ਸਾਨੂੰ ਐਵੇਂ ਦੇ ਮਸਲੇ ਨਹੀਂ ਚੱਕਣੇ ਚਾਹੀਦੇ ਸੀ, ਠੀਕ ਹੈ।
ਜੀ।
ਔਰ ਜੇ ਉਹਨਾਂ ਮਸਲਿਆਂ ਨਾਲ ਹੱਲ ਹੋਇਆ ਤੇ ਦੱਸੋ ਕਿ ਉਹਨਾਂ ਉਹਨਾਂ ਮਸਲੇ ਚੁੱਕਣ ਦੇ ਨਾਲ ਕੀ ਨਸ਼ੇ ਬੰਦ ਹੋ ਗਏ, ਕੀ ਸਾਡੀ ਕੌਮ ਨੂੰ ਆਜ਼ਾਦੀ ਮਿਲ ਗਈ, ਕੀ ਸਾਡੀ ਕੌਮ ਦੇ ਵਿੱਚ ਧਰਮ ਪਰਿਵਰਤਨ ਬੰਦ ਹੋ ਗਿਆ? ਉਹ ਸਟੇਟਮੈਂਟ ਦੀ ਭਾਵਨਾ ਕੋਈ ਗਲਤ ਨਹੀਂ ਸੀ ਹੈਗੀ। ਪਰ ਹਾਂ
ਅੰਮ੍ਰਿਤਪਾਲ ਸਿੰਘ ਵਾਲੇ ਪੱਖ ਤੋਂ ਗੱਲ ਕਰ ਰਹੇ ਹੋ ਜੀ?
ਹਾਂ ਅੰਮ੍ਰਿਤਪਾਲ ਸਿੰਘ ਵਾਲੇ ਪੱਖ ਤੋਂ ਮੈਂ ਗੱਲ ਕਰ ਰਿਹਾ ਕਿ ਜਿਹੜੀ ਉਹਨਾਂ ਦੀ ਸਟੇਟਮੈਂਟ ਸੀ ਉਹਦੇ ਪਿੱਛੇ ਜਿਹੜੀ ਭਾਵਨਾ ਸੀ ਨਾ ਉਹ ਜਾਇਜ਼ ਸੀ ਵੀ ਸਾਡੇ ਪ੍ਰਚਾਰਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਕਿ ਐਵੇਂ ਦੇ ਮਸਲੇ ਜਿੰਨਾ ਮਸਲਿਆਂ ਦਾ ਕੌਮ ਨੂੰ ਕੋਈ ਲਾਭ ਨਹੀਂ ਹੋ ਰਿਹਾ ਉਹਨਾਂ ਨੂੰ ਸਟੇਜਾਂ 'ਤੇ ਨਹੀਂ ਉਛਾਲਣਾ ਚਾਹੀਦਾ।
ਮਤਲਬ ਜਿਹੜੀ ਇਹਨਾਂ ਦੀ ਸਟੇਟਮੈਂਟ ਸੀ ਉਸ ਤੇ ਬੋਲ ਰਹੇ ਹੋ। ਹੂੰ
ਇਹ ਗੱਲ ਬਿਲਕੁਲ ਜਾਇਜ਼ ਹੈ।
ਜੀ।
ਪਰ ਇਹਦੇ ਨਾਲ ਮੈਂ ਇਹ ਕਹਿਣਾ ਹੈ ਕਿ ਥੋੜ੍ਹਾ ਜਿਹਾ ਸਾਨੂੰ ਸੰਜੀਦਗੀ ਵੀ ਵਰਤਣੀ ਬਹੁਤ ਜ਼ਰੂਰੀ ਹੈ। ਸਭ ਤੋਂ ਵੱਡਾ ਤੱਥ ਤੁਸੀਂ ਦੇਖੋ, ਜਦੋਂ ਸਾਡਾ ਮੱਥਾ ਸਰਕਾਰਾਂ ਨਾਲ ਹਕੂਮਤ ਨਾਲ ਲੱਗਿਆ ਹੋਵੇ ਨਾ, ਉਦੋਂ ਕਦੀ ਵੀ ਸਾਨੂੰ ਆ ਇੱਕ ਅਗਲੀ ਗੱਲ ਇਹ ਵੀ ਆ, ਆਪਦੇ ਪਰਿਵਾਰ ਦੇ ਵਿੱਚ ਉਲਝਣਾ ਨਹੀਂ ਚਾਹੀਦਾ ਹਮੇਸ਼ਾ। ਤੁਸੀਂ ਮੈਂ ਸਭ ਤੋਂ ਵੱਡੀ ਇਤਿਹਾਸ ਦੇ ਵਿੱਚੋਂ ਇਹਦਾ ਸਬੂਤ ਦਿੰਦਾ ਹੈ। ਤੁਹਾਨੂੰ ਪਤਾ ਹੋਵੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਜੀਵਨ ਕਾਲ ਦੇ ਵਿੱਚ ਕਿੰਨੀਆਂ ਥਾਵਾਂ 'ਤੇ ਗਏ, ਪਰ ਉਹ ਕਦੀ ਸ੍ਰੀ ਅੰਮ੍ਰਿਤਸਰ ਸਾਹਿਬ ਨਹੀਂ ਗਏ, ਦਰਬਾਰ ਸਾਹਿਬ ਨਹੀਂ ਗਏ।
ਜੀ
ਤੇ ਕਾਰਨ ਕੀ? ਸਭ ਤੋਂ ਵੱਡਾ ਸਾਡੇ ਵਿਦਵਾਨਾਂ ਨੇ ਇਹੀ ਦੱਸਿਆ ਵੀ ਹੁਣ ਆਪਾਂ ਨੂੰ ਪਤਾ ਸੀ ਵੀ ਉਸ ਵਕਤ ਉੱਥੇ ਜਿਹੜਾ ਪ੍ਰਬੰਧ ਸੀ ਉਹ ਉਹਨਾਂ ਬੰਦਾਂ ਦਾ ਸੀ, ਉਹ ਲੋਕ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੀ ਦਰਬਾਰ ਸਾਹਿਬ ਦੇ ਅੰਦਰ ਐਂਟਰ ਨਹੀਂ ਸੀ ਕਰਨ ਦਿੱਤਾ। ਜਿਹੜਾ ਐਵੇਂ ਦਾ ਪ੍ਰਬੰਧ ਸੀ, ਜਿਹੜੇ ਗੁਰੂ ਸਾਹਿਬ 'ਤੇ ਲੱਗਦੇ ਸੀ, ਈਰਖਾ ਕਰਦੇ ਸੀ, ਗੁਰੂ ਸਾਹਿਬ ਦੇ ਸ਼ਰੀਕ ਸੀ, ਇਹ ਹੈ ਸਿੱਖ ਸੀ।
ਹੈ ਸਿੱਖ ਹੀ ਸੀ,
ਇਹ ਵੱਖਰੀ ਗੱਲ ਹੈ ਕਿ ਗੁਰੂ ਸਾਹਿਬ ਜੀ ਨੇ ਅੱਗੇ ਜਾ ਕੇ ਭਾਈ ਮਣੀ ਸਿੰਘ ਨੂੰ ਉੱਥੋਂ ਦਾ ਗ੍ਰੰਥੀ ਥਾਪਿਆ, ਅੱਗੇ ਜਾ ਕੇ ਭਾਈ ਮਣੀ ਸਿੰਘ ਨੂੰ ਭੇਜਿਆ, ਪਰ ਆਪ ਉਹਨਾਂ ਦੇ ਨਾਲ ਡਿਸਪਿਊਟ 'ਚ ਨਹੀਂ ਹੋਏ, ਕਿਉਂਕਿ ਇਹ ਹੋ ਸਕਦਾ ਹੈ ਵੀ ਜਦੋਂ ਟੱਕਰ ਵੱਡੀ ਵੱਡੀ ਲਈ ਹੋਵੇ ਨਾ, ਵੱਡੀ ਜੰਗ ਵਿੱਢੀ ਹੋਵੇ, ਉਦੋਂ ਫਿਰ ਆਪਸ ਦੇ ਵਿੱਚ ਨਹੀਂ ਉਲਝੀਦਾ, ਛੋਟੇ ਛੋਟੇ ਮਸਲਿਆਂ ਮਸਲਿਆਂ ਦੇ ਵਿੱਚ ਨਹੀਂ ਉਲਝਿਆ ਜਾਂਦਾ ਹੁੰਦਾ।
ਛੋਟੇ ਛੋਟੇ ਮਸਲਿਆਂ 'ਚ ਨਹੀਂ ਉਲਝਿਆ ਜਾਂਦਾ। ਹੂੰ
ਤੋ ਇਸ ਕਰਕੇ ਜੇ ਸਾਡੇ ਆਪਾਂ ਨੂੰ ਪਤਾ ਵੀ ਸਾਡਾ ਸਪਸ਼ਟ ਨਿਸ਼ਾਨਾ ਆਜ਼ਾਦੀ ਹੈ, ਤੇ ਸਾਨੂੰ ਪਹਿਲਾਂ ਉਹਨਾਂ ਨੂੰ ਆਪਸ ਦੇ ਵਿੱਚ ਬਿਠਾ ਕੇ ਕਰੀ ਮਹਾਰਾਜ ਨੇ ਕਿਹਾ ਵੀ ਹਰ ਹੀਲੇ ਵਰਤ ਲੈਣੇ ਚਾਹੀਦੇ ਆ, ਫਿਰ ਤੁਸੀਂ ਦੂਜੇ ਵਾਲੇ ਪਾਸੇ ਆਓ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਉੱਥੇ ਸਟੇਟਮੈਂਟ ਨਹੀਂ ਦੇਣੀ ਚਾਹੀਦੀ ਸੀ।
ਮੇਰਾ ਕਹਿਣ ਦਾ ਇਹ ਮਤਲਬ ਹੈ ਕਿ ਹੋ ਸਕਦਾ ਵੀ ਪਹਿਲਾਂ ਉਹ ਪਿੰਡ ਇੱਕ ਪਰਿਵਾਰ ਸੀ, ਪਿੰਡ ਦੇ ਨਾਲ ਬਹਿ ਕੇ ਵਿਚਾਰਾਂ ਇੱਕ ਵਾਰੀ ਕਰਦੇ, ਸਟੇਟ ਸਟੇਜ ਨਾਲੋਂ ਬੈਠ ਕੇ ਵਿਚਾਰਾਂ ਕਰਦੇ। ਮੈਂ ਤਾਂ ਇਹ ਵੀ ਗੱਲ ਕਹਿਣਾ ਹੈ ਕਿ ਜੇ
ਸ਼ਾਇਦ ਇਹ ਗੱਲ ਦਾ ਭਮੱਕੜ ਨਾ ਬਣਦੀ, ਪਰ ਕੁਝ ਕੁ ਲੋਕ ਜਿਹੜੇ ਅਵਾਹ ਵਾਹ ਖੱਟਣ ਵਾਲੇ ਸੋਸ਼ਲ ਮੀਡੀਆ ਤੇ ਪਾ ਕੇ ਕਹਤਾ ਐਂ ਕਰਤਾ ਜੀ, ਫਲਾਣੇ ਪ੍ਰਚਾਰਕ ਦੇ ਪਿੰਡ ਜਾ ਕੇ ਐਂ ਕਰਤਾ ਜੀ, ਉਹਨਾਂ ਨੇ ਇਹ ਸਾਰਾ ਕੁਝ ਬਣਾ ਕੇ ਰੱਖ ਦਿੱਤਾ,
ਦੂਜੇ ਬਿਲਕੁਲ ਉਹਨਾਂ ਨੇ ਵੀ ਬਣਾ ਕੇ ਰੱਖ ਦਿੱਤਾ। ਬਾਕੀ ਜਿਹੜੀ ਮੈਂ ਪਿੰਡ ਵਾਲਿਆਂ ਦੀ ਮੈਂ ਸਟੇਟਮੈਂਟ ਸੁਣੀ, ਉੱਥੋਂ ਹੀ ਮੈਨੂੰ ਇੱਕ ਭਾਵਨਾ ਦੀ ਟੱਚ ਜਿਹੀ ਮਿਲੀ। ਦੇਖੋ ਇਹ ਤਾਂ ਗੱਲ ਸਪਸ਼ਟ ਹੈ, ਜਾਇਜ਼ ਹੈ ਵੀ ਵੇਖੋ ਕਿਸੇ ਵੀ ਘਰ, ਭਾਵੇਂ ਉਹ ਤੱਥ ਸੱਚ ਹੋਣ ਭਾਵੇਂ ਨਾ ਹੋਣ, ਕਿਸੇ ਵੀ ਪਿੰਡ ਦੇ ਵਿੱਚ ਜਾ ਕੇ ਉਸ ਪਿੰਡ ਦੀ ਆਨ ਬਾਨ ਤੇ ਸ਼ਾਨ 'ਤੇ ਗੱਲ ਆਊਗੀ ਅਤੇ ਉੱਥੋਂ ਦੇ ਸਰਪੰਚ ਅਤੇ ਉੱਥੋਂ ਦੇ ਲੋਕਾਂ ਨੇ ਆਪਦੇ ਪਿੰਡ ਵਾਸਤੇ ਤਾਂ ਖੜ੍ਹਨਾ ਹੀ ਹੈ।
ਭਾਵੇਂ ਗਲਤ ਕਿਉਂ ਨਾ ਹੋਵੇ।
ਹੁਣ ਇਹ ਮੈਨੂੰ ਨਹੀਂ ਪਤਾ ਵੀ ਉਹ ਤੱਥ ਹੈਗੇ ਸੀ ਕਿ ਨਹੀਂ ਹੈਗੇ ਸੀ। ਹਾਲਾਂਕਿ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਵੀ ਭਾਈ ਧੁੰਦਾ ਜੀ ਨੇ ਬੜੇ ਯਤਨ ਕੀਤੇ ਉਹਨਾਂ ਨੂੰ ਨਸ਼ੇ ਤੋਂ ਹਟਾਉਣ ਦੇ, ਪਰ ਉਹਨਾਂ ਦੀ ਸੰਗਤ ਸੀ, ਉਹ ਨਹੀਂ ਛੱਡ ਸਕੇ। ਅਤੇ ਇਹੀ ਗੱਲ ਭਾਈ ਅੰਮ੍ਰਿਤਪਾਲ ਸਿੰਘ ਨੇ ਕਹੀ ਸੀ ਵੀ ਜਿਹੜੇ ਵਸੀਲੇ ਤੁਸੀਂ ਵਰਤੇ ਆ ਉਹਨਾਂ ਵਸੀਲਿਆਂ ਨਾਲ ਹੱਲ ਨਹੀਂ ਹੋਇਆ। ਤਾਂ ਭਾਵਨਾ ਉਹਨਾਂ ਦੀ ਵੀ ਸਹੀ ਸੀ, ਪਰ ਦੂਜੇ ਪਾਸੇ ਪਿੰਡ ਦੀ ਭਾਵਨਾ ਨੂੰ ਸਮਝੀਏ। ਹੁਣ ਮੈਂ ਕਈ ਐਸੇ ਪਿੰਡ ਵੇਖੇ ਜਿਨ੍ਹਾਂ ਦੇ ਪਿੰਡ ਦੇ ਵਿੱਚ ਨਾ ਗੁਟਕਾ ਸਾਹਿਬ ਦੀ ਬੇਅਦਬੀ ਹੋਈ, ਇੱਕ ਪਿੰਡ ਦੇ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਅਤੇ ਉਸ ਪਿੰਡ ਦੇ ਵਿੱਚ ਉਹਨਾਂ ਨੇ ਉਹ ਗੱਲ ਬਾਹਰ ਨਹੀਂ ਨਿਕਲਣ ਦਿੱਤੀ।
ਹੂੰ ਹੂੰ ਹੂੰ
ਅਤੇ ਪੁੱਛ ਕਿਸੇ ਨੇ ਪੁੱਛਿਆ ਵੀ ਭਾਈ ਗੁਟਕਾ ਸਾਹਿਬ ਦੀ ਬੇਅਦਬੀ ਹੋਈ, ਥਾਣੇ ਰਿਪੋਰਟ ਲਿਖਾਓ, ਅਤੇ ਉਹਨਾਂ ਨੇ ਜਵਾਬ ਦਿੱਤਾ ਵੀ ਸਾਡੇ ਪਿੰਡ ਦੀ ਬਦਨਾਮੀ ਹੋਏਗੀ। ਪਿੰਡ ਕਈ ਪਿੰਡ ਐਵੇਂ ਦੇ ਆ ਜਿਹੜੀ ਆਪਦੀ ਬਦਨਾਮੀ ਤੋਂ ਬਚਣ ਕਰਕੇ ਐਵੇਂ ਐਵੇਂ ਦੀਆਂ ਗੱਲਾਂ ਲਈ ਤਾਂ ਫਿਰ ਸਟੈਂਡ ਲੈਣਗੇ ਹੀ ਨਾ। ਤਾਂ ਗੱਲ ਇਹ ਵੀ ਜਦੋਂ ਕਿਸੇ ਦੀ ਆਣ ਬਾਣ ਸ਼ਾਨ 'ਤੇ ਬਣੇਗੀ, ਫਿਰ ਉਹ ਉੱਥੇ ਇਕੱਠੇ ਹੋ ਕੇ ਉਹਨਾਂ ਨੂੰ ਇਹ ਸਟੇਟਮੈਂਟ ਦੇਣੀ ਉਹ ਵੀ ਸੁਭਾਵਿਕ ਹੀ ਹੈ। ਜੇ ਕਹੀਏ ਨਾ ਵੀ ਉਹ ਕੋਈ ਜੱਗੋਂ ਬਾਹਰੀ ਗੱਲ ਹੋ ਗਈ ਆ, ਉਹ ਵੀ ਸੁਭਾਵਿਕ ਹੀ ਆ, ਉਹਨਾਂ ਨੇ ਦੇਣੀ ਸੀ ਕਿਉਂਕਿ ਉਹਨਾਂ ਦੀ ਗੱਲ ਉਹਨਾਂ ਦੇ ਧੁੰਦੇ ਪਿੰਡ 'ਤੇ ਆ ਗਈ ਸੀ, ਠੀਕ ਹੈ ਨਾ।
ਹੂੰ
ਤਾਂ ਉਹੀ ਮੈਂ ਗੱਲ ਕਹਿ ਰਿਹਾ ਵੀ ਉਹਨਾਂ ਦੀ ਈਗੋ ਹਰਟ ਹੋ ਗਈ। ਪਰ ਜੇ ਬਜਾਏ ਕਿ ਬੈਠ ਕੇ ਇਹ ਵਿਚਾਰ ਹੋ ਜਾਂਦੀ ਉਹਨਾਂ ਦੇ ਨਾਲ ਅਤੇ ਇਸ ਤਰ੍ਹਾਂ ਵਿਚਾਰ। ਔਰ ਦੂਜੀ ਗੱਲ ਮੈਂ ਕਹਿੰਦਾ ਹੈ ਵੀ ਜੇ ਹੋਰਾਂ ਡੇਰਿਆਂ 'ਤੇ ਜਾ ਕੇ ਆਪਾਂ ਉਹਨਾਂ ਦੇ ਨਾਲ ਸਾਂਝ ਪਾ ਸਕਦੇ ਹਾਂ, ਮੈਂ ਕਹਿੰਦਾ ਵੀ ਇੱਕ ਆਹ ਵੀ ਤਰੀਕਾ ਵਰਤਣਾ ਚਾਹੀਦਾ ਵੀ ਇਹਨਾਂ ਪ੍ਰਚਾਰਕਾਂ ਦੇ ਕੋਲ ਜਾ ਕੇ ਵੀ ਇੱਕ ਵਾਰੀ ਬਹਿਣ ਦਾ ਯਤਨ ਤਾਂ ਕਰਨ,
ਸ਼ਾਇਦ ਇਸ ਚੀਜ਼ ਤੋਂ ਕੁਝ ਸਿੱਖਣ ਨੂੰ ਮਿਲ ਜੇ।
ਕੁਛ ਸਿੱਖਣ ਨੂੰ ਮਿਲ ਜਾਵੇ, ਕੱਲ੍ਹ ਨੂੰ ਫੇਰ ਕਹਿਣ ਜੋਗੇ ਵੀ ਆ ਭਾਈ ਇਹ।
ਨਹੀਂ, ਮੈਨੂੰ ਇਹ ਲੱਗਦਾ ਵੀ ਜੇ ਇਹ ਵੀਡੀਓ ਪੈ ਗਈ, ਸ਼ਾਇਦ ਅੰਮ੍ਰਿਤਪਾਲ ਸਿੰਘ ਦੀ ਜਿੰਨੀ ਵੀ ਟੀਮ ਆ ਉਹਨਾਂ ਨੂੰ ਇਸ ਚੀਜ਼ ਤੋਂ ਸਿੱਖਣ ਨੂੰ ਮਿਲਿਆ।
ਹੂੰ
ਹੁਣ ਆਉਣ ਵਾਲੇ ਬਹੁਤ ਸਾਰਾ ਕੁਝ ਪੰਜਾਬ ਦੇ ਵਿੱਚ ਹੈਗਾ, ਆਉਣ ਵਾਲੇ ਪਿੰਡਾਂ ਦੇ ਵਿੱਚ ਇਹੋ ਜਿਹਾ ਕੁਝ ਨਾ ਸ਼ਾਇਦ ਮਿਲੇ।
ਬਿਲਕੁਲ ਬਿਲਕੁਲ ਜੀ ਬਿਲਕੁਲ, ਇਹ ਗੱਲ ਤਾਂ ਸਾਨੂੰ ਸਮਝਣੀ ਪੈਣੀ ਆ। ਔਰ ਨਾਲੇ ਮੈਂ ਭਾਈ ਧੁੰਦਾ ਦੇ ਪੇਜ ਤੁਸੀਂ ਵਿਖਾਇਆ ਸੀ ਮੈਨੂੰ, ਵੇਖ ਰਿਹਾ ਸੀ ਉਹਨਾਂ ਨੇ ਉੱਤੇ ਬੈਨਰ ਲਾਇਆ ਹੋਇਆ, ਇਹ ਗੱਲ ਕਹੀ ਹੋਈ ਹੈ ਕਿ ਮੈਂ ਕਿਸੇ ਡੇਰੇਦਾਰ ਤੋਂ ਸਰੋਪਾ ਨਹੀਂ ਲੈ ਕੇ ਆਇਆ। ਅਤੇ ਉਹਨਾਂ ਦਾ ਇਸ਼ਾਰਾ ਇਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹਰ ਕਿਸੇ ਕੋਲ ਗਏ ਆ, ਡੇਰੇਦਾਰਾਂ ਕੋਲ, ਭਾਵੇਂ ਉਹ ਦਮਦਮੀ ਟਕਸਾਲ ਦੇ ਮੁਖੀ ਕੋਲ ਗਏ ਹੋਣ।
ਫਿਰ ਇਹ ਡੇਰੇਦਾਰ ਤੇ ਨਹੀਂ ਆਉਂਦਾ, ਕਿਉਂ ਆਉਂਦਾ?
ਉਹ ਇਹ ਧੁੰਦੇ ਹੋਣੀ ਤਾਂ ਉਹਨਾਂ ਨੂੰ ਡੇਰੇਦਾਰ ਹੀ ਕਹਿੰਦੇ ਆ। ਚਲੋ ਉਹ ਕਿਸੇ ਵੱਖਰੀ ਭਾਵਨਾ ਨਾਲ ਗਏ ਹੋਣਗੇ ਵੀ ਵੀ ਉਹੀ ਦਮਦਮੀ ਟਕਸਾਲ ਆ ਜਿਹਨੇ
ਪਰ ਮੈਨੂੰ ਇਹ ਲੱਗਦਾ ਕਿ ਜਿੰਨੇ ਵੀ ਸਿੱਖਾਂ ਦੀਆਂ ਧਿਰਾਂ ਨੇ, ਚਾਹੇ ਉਹ ਕੋਈ ਚੰਗਾ ਕੰਮ ਕਰ ਰਹੀ ਚਾਹੇ ਮਾੜੀ, ਉਹ ਹੈ ਤਾਂ ਪਰਿਵਾਰ ਦੇ ਮੈਂਬਰ ਹੀ ਆ।
ਜੀ ਨਹੀਂ ਮੈਂ
ਪੰਜੇ ਉਂਗਲਾਂ ਨਹੀਂ ਇੱਕੋ ਜਿਹੀਆਂ ਹੁੰਦੀਆਂ, ਪੰਜ ਭਰਾ ਇੱਕੋ ਜਿਹੇ ਨਹੀਂ ਹੁੰਦੇ।
ਨਹੀਂ ਉਹ ਗੱਲ ਤੁਹਾਡੀ ਸਹੀ ਹੈ। ਮੈਂ ਨਹੀਂ ਕਹਿੰਦਾ ਵੀ ਭਾਈ ਅੰਮ੍ਰਿਤਪਾਲ ਸਿੰਘ ਨੇ ਉੱਥੇ ਜਾ ਕੇ ਗਲਤ ਕੀਤਾ ਹੈ।
ਹੂੰ
ਜਦੋਂ ਪੰਥ ਇਕੱਠਾ ਕਰਨ ਗਏ ਆ, ਉਹਨਾਂ ਉਹ ਸਾਰੀਆਂ ਥਾਵਾਂ 'ਤੇ ਹੀ ਗਏ ਆ, ਇਹ ਨਹੀਂ ਇਕੱਲੇ ਉਹ ਉਹ ਕੱਲ ਉਹਨੂੰ ਤਾਂ ਅਸੀਂ ਬੜਾਵਾ ਦੇਈ ਜਾਂਦੇ ਵੀ ਉੱਥੇ ਚਲੇ ਗਏ, ਉੱਥੇ ਚਲੇ ਗਏ, ਉਹ ਤਾਂ ਹਰ ਕਿਸੇ ਕੋਲ ਗਏ ਆ, ਹੈ ਨਾ, ਉਹ ਹੋਰ ਵੀ ਬੜਿਆਂ ਕੋਲ ਗਏ ਆ। ਪਰ ਮੈਂ ਜਿਹੜੀ ਗੱਲ ਕਹਿ ਰਿਹਾ ਵੀ ਇਹਨਾਂ ਪ੍ਰਚਾਰਕ ਪ੍ਰਚਾਰਕਾਂ ਕੋਲ ਵੀ ਚਲੇ ਜਾਂਦੇ ਤੇ ਕਹਿਣ ਨੂੰ ਕਹਿ ਸਕਦੇ ਸੀ ਵੀ ਅਸੀਂ ਇਕੱਲੇ ਉਹਨਾਂ ਕੋਲ ਨਹੀਂ ਗਏ, ਤੁਹਾਡੇ ਵਰਗੇ ਪ੍ਰਚਾਰਕਾਂ ਕੋਲ ਵੀ ਆਏ ਹਾਂ।
ਪਰ ਤੁਹਾਡੇ ਕਹਿਣ ਦਾ ਮਤਲਬ ਕਿ ਧੁੰਦਾ ਜੀ ਨੂੰ ਇਹ
ਸਾਡਾ ਮਕਸਦ ਪੰਥ ਇਕੱਠਾ ਕਰਨ ਦਾ, ਕਿਉਂਕਿ ਭਾਵਨਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਇਹੀ ਸੀ ਨਾ ਵੀ ਪੰਥ ਇਕੱਠਾ ਹੋਵੇ, ਮੈਂ ਸਾਰਿਆਂ ਕੋਲ ਜਾ ਕੇ ਇੱਕ ਵਾਰੀ ਬੈਠਾ, ਠੀਕ ਹੈ ਨਾ। ਮੈਂ ਇਹ ਗੱਲ ਕਹਿਣਾ ਵੀ ਇਹ ਗੱਲਾਂ ਡਾਇਰੈਕਟ ਉਨ ਐਵੇਂ ਦੇ ਪ੍ਰਚਾਰਕਾਂ ਕੋਲ ਬਹਿ ਕੇ ਇੱਕ ਵਾਰੀ ਕਰਨ ਦਾ ਯਤਨ ਕਰਨਾ, ਠੀਕ ਹੈ ਨਾ। ਇੰਝ ਪਰਿਵਾਰ ਜਿਹੜੀ ਆਪਾਂ ਗੱਲ ਕਰ ਰਹੇ ਨੇ ਵੀ ਕੁਝ ਮਸਲੇ ਸਟੇਜਾਂ 'ਤੇ ਨਹੀਂ ਉਛਾਲਣੇ ਚਾਹੀਦੇ, ਕੁਝ ਐਵੇਂ ਦੇ ਵੀ ਮਸਲੇ ਇੱਕ ਵਾਰੀ ਆਪਸ 'ਚ ਬੈਠ ਕੇ ਸਾਨੂੰ ਯਤਨ ਕਰਨੇ ਚਾਹੀਦੇ ਆ। ਹਾਂ, ਜੇ ਸਫਲ ਨਾ ਹੋਏ ਤੇ ਇਹਦੇ ਵਿੱਚ ਭਾਈ ਧੁੰਦਾ ਹੋਣਾ ਦੀ ਨੁਕਸਾਨ ਹੀ ਹੈ, ਕਿਉਂਕਿ ਉਹ ਕਹਿ ਸਕਦੇ ਫਿਰ ਭਾਈ ਅੰਮ੍ਰਿਤਪਾਲ ਸਿੰਘ ਹੋਣੀ, ਭਾਈ ਵੀ ਅਸੀਂ ਤਾਂ ਤੁਹਾਡੇ ਕੋਲ ਵੀ ਆਏ ਸੀ, ਤੁਸੀਂ ਕਿਹੜਾ ਸਮਝੇ ਇਸ ਗੱਲ ਨੂੰ, ਹੈ ਨਾ। ਤੋ ਗੱਲ ਇਹ ਆ ਵੀ ਚਲੋ ਇਹ ਤਾਂ ਆਪਾਂ ਮੰਨਦੇ ਆ, ਇਹਦੇ ਵਿੱਚ ਕੋਈ ਦੋ
ਪਰ ਪੰਥ ਦੀ ਚੜ੍ਹਦੀ ਕਲਾ ਸਾਰੇ ਚਾਹੁੰਦੇ ਆ, ਕਿਉਂਕਿ ਉਹਨਾਂ ਦੇ ਬਿਆਨ ਦੇ ਮੁਤਾਬਕ, ਮੈਂ ਕਿਸੇ ਤੇ ਕਿੰਤੂ ਬੰਤੂ ਨਹੀਂ ਕਰ ਰਿਹਾ, ਪਰ ਜਦੋਂ ਕਿਤੇ ਪੰਥ ਦੀ ਚੜ੍ਹਦੀ ਕਲਾ ਲਈ ਕੋਈ ਪੰਜਾਬ ਦੇ ਵਿੱਚ ਲੀਹ ਚੱਲਦੀ ਹੈ ਤੇ ਫਿਰ ਲੱਤਾਂ ਖਿੱਚਣ ਵਾਲਾ ਕੰਮ ਬੜਾ ਆ ਜਾਂਦਾ।
ਜੀ ਹੂੰ ਹੂੰ ਦੇਖੋ, ਇੱਕ ਤਾਂ ਲੱਤਾਂ ਖਿੱਚਣ ਵਾਲਾ ਤੇ ਦੂਜਾ ਜਦੋਂ ਆਪਦੀ ਪਰਸਨਲ ਈਗੋ 'ਤੇ ਆਉਂਦੀ ਆ ਨਾ, ਉਦੋਂ ਵੀ ਲੋਕੀ ਇਹ ਨਹੀਂ ਪਰਵਾਹ ਕਰਦੇ ਕਿ ਭਾਈ ਇਹਦੇ ਨਾਲ ਪੰਥ ਦਾ ਕੁਝ ਨੁਕਸਾਨ ਹੋ ਸਕਦਾ। ਲੋਕਾਂ ਨੇ ਆਪਦੀ ਹੋਂਦ, ਤੁਸੀਂ ਦੇਖੋ ਕਦੀ ਗੁਰੂ ਗੋਬਿੰਦ ਸਿੰਘ ਜੀ ਦੀ ਵਾਰਤਾਲਾਪ ਹੋਈ ਸੀ ਪਰਮਾਤਮਾ ਦੇ ਨਾਲ, ਤੇ ਪਰਮਾਤਮਾ ਨੇ ਇਹ ਗੱਲ ਕਹੀ ਸੀ ਨਾ ਕਿ ਭਾਈ ਵੀ ਇੱਥੇ ਬੜੇ ਅਵਤਾਰ ਆਏ ਜਿਹੜੇ ਦੀਵਾਰ ਬਣ ਗਏ, ਪਰ ਤੁਸੀਂ ਦੀਵਾਰ ਨਹੀਂ ਬਣਨਾ, ਤੁਸੀਂ ਦਰ ਬਣਨਾ ਹੈ, ਵੀ ਤੁਹਾਡੇ ਥਰੂ ਮੇਰੇ ਤੱਕ ਦੁਨੀਆ ਪਹੁੰਚੇ।
ਹੂੰ ਹੂੰ
ਅਸੀਂ ਇਹ ਉਹ ਤਾਂ ਚਲੋ ਮੈਂ ਉੱਥੋਂ ਸਿਰਫ ਇੱਕ ਸਮਝਣ ਵਾਸਤੇ ਗੱਲ ਲੈ ਰਿਹਾ ਵੀ ਅਸੀਂ ਅਸੀਂ ਜਿਹੜੇ ਪ੍ਰਚਾਰਕ ਵੀ ਇੱਕ ਦੀਵਾਰ ਬਣ ਚੁੱਕੇ ਆ, ਵੀ ਜਦੋਂ ਇਹਨਾਂ ਦੀ ਆਪਦੀ ਗੱਲ ਆਉਂਦੀ ਹੈ, ਆਪਦੀ ਹੋਂਦ 'ਤੇ ਗੱਲ ਆਉਂਦੀ ਹੈ, ਇਹਨਾਂ ਨੇ ਪੰਥ ਦੀ ਕੋਈ ਪਰਵਾਹ ਨਹੀਂ ਕਰਨੀ, ਕੋਈ ਪਰਵਾਹ ਨਹੀਂ ਕਰਨੀ ਵੀ ਇਹਦੇ ਨਾਲ ਪੰਥ ਚੜ੍ਹਦੀ ਕਲਾ 'ਚ ਜਾ ਰਿਹਾ ਹੈ, ਉਹਦੇ ਨਾਲ ਕੋਈ ਮਾੜਾ ਮੋਟਾ ਕੋਈ ਧਿਰ ਉਹਦੇ ਖਿਲਾਫ ਹੋ ਸਕਦੀ ਹੈ। ਵੀ ਭਾਈ ਥੋੜ੍ਹੀ ਮੋਟੀ ਈਗੋ ਸਾਰਿਆਂ ਨੂੰ ਛੱਡਣੀ ਚਾਹੀਦੀ ਹੈ। ਮੈਂ ਤਾਂ ਇੱਥੋਂ ਤੱਕ ਗੱਲ ਗੱਲ ਕਹਿਣਾ ਹੁੰਦਾ ਹੈ ਵੀ ਸੰਤ ਜਰਨੈਲ ਸਿੰਘ ਦੇ ਉਹਨਾਂ ਦੇ ਕੁਝ ਸਾਥੀ ਜਿਹੜੇ ਨਾਲ ਮੋਰਚਿਆਂ 'ਚ ਖੜ੍ਹਦੇ ਰਹੇ ਲੌਂਗੋਵਾਲ ਵਰਗੇ, ਉਹਨਾਂ ਦਾ ਸੰਤ ਜਰਨੈਲ ਸਿੰਘ ਦੇ ਉਲਟ ਹੋ ਜਾਣ ਦਾ ਕਾਰਨ ਵੀ ਉਹਨਾਂ ਦੀ ਈਗੋ ਸੀ ਬਹੁਤ।
ਹੂੰ
ਮੈਂ ਕਿਉਂਕਿ ਮੈਂ ਇੱਕ ਵਾਰੀ ਗੱਡੀ 'ਚ ਜਾ ਰਿਹਾ ਸੀ ਕਿਸੇ ਦੇ ਨਾਲ, ਅਤੇ ਕੋਈ ਕਿਸੇ ਸੰਸਥਾ ਦਾ ਇੱਕ ਬੜਾ ਉੱਘਿਆ ਕੋਈ ਆਗੂ ਸੀ, ਅਤੇ ਉਹਨਾਂ ਉਹਨਾਂ ਦੇ ਨਾਲ ਗੱਲ ਚੱਲ ਰਹੀ ਸੀ, ਅਤੇ ਮੈਨੂੰ ਗੱਲ ਕਰ ਰਿਹਾ ਸੀ, ਕਹਿੰਦੇ ਲੌਂਗੋਵਾਲ ਬੰਦਾ ਨਹੀਂ ਸੀ ਮਾੜਾ। ਮੈਂ ਕਿਹਾ ਠੀਕ ਹੈ। ਅਤੇ ਉਹਨਾਂ ਨੇ ਫਿਰ ਇੱਕ ਗੱਲ ਸੁਣਾਈ, ਕਹਿੰਦਾ ਮੈਂ ਲੌਂਗੋਵਾਲ ਨੂੰ ਮਿਲਿਆ ਅਤੇ ਉਹ ਉਹਨਾਂ ਨੇ ਮੈਨੂੰ ਇੱਕ ਗੱਲ ਕਹੀ, ਕਹਿੰਦੇ ਵੀ ਲੌਂਗੋਵਾਲ ਇਹ ਕਹਿੰਦਾ ਸੀ ਵੀ ਜਿਹੜੇ ਸਾਰੀ ਸੰਗਤ ਤਾਂ ਜਿਹੜੇ ਪੈਸੇ ਆ ਉਹ ਗਰਮ ਗਰਮ ਦਲੀਏ ਹੀ ਕਹਿੰਦੇ ਸੀ ਉਹ ਸੰਤਾਂ ਨੂੰ, ਵੀ ਉਹ ਤਾਂ ਗਰਮ ਦਲੀਆਂ ਦੇ ਕੋਲ ਜਾ ਕੇ ਰੱਖ ਦਿੰਦੇ ਆ, ਸਾਡੇ ਕੋਲ ਸਾਡੀ ਤਾਂ ਜੇਬ ਨਹੀਂ, ਮਤਲਬ ਸਾਡੇ ਕੋਲ ਤਾਂ ਉਨੀ ਮਾਇਆ ਹੀ ਨਹੀਂ ਹੁੰਦੀ। ਵੇਖੋ ਹੁਣ ਆਹ ਗੱਲ ਉਹਨਾਂ ਨੇ ਇੱਕ ਸਬੂਤ ਆ ਜਿਹੜੇ ਉਹਨਾਂ ਨੂੰ ਮਿਲੇ ਹੋਏ ਲੌਂਗੋਵਾਲ ਨੂੰ।
ਜਿਹੜੇ ਵਧੀਆ ਕਹਿ ਰਹੇ ਸੀ ਉਹੀ ਕਹਿ ਰਹੇ।
ਹਾਂ, ਉਹ ਕਹਿ ਰਹੇ ਸੀ ਤੇ ਉਹ ਇਹ ਦਲੀਲ ਦੇ ਰਹੇ ਸੀ ਭਾਈ ਉਹ ਇਸ ਕਰਕੇ ਉਹਨਾਂ ਦੀ ਮਾੜੀ ਮੋਟੀ ਲਾਗ ਡਾਟ ਹੋ ਗਈ। ਤੇ ਮੇਰੇ ਮਨ 'ਚ ਆਇਆ ਵੀ ਇਹ ਸਾਡੀ ਦਲੀਲ ਆ ਉਹਨੂੰ ਸਹੀ ਸਾਬਤ ਕਰਨ ਤੇ, ਜਿਹੜੇ ਬੰਦੇ ਦੇ ਮਨ ਦੇ ਵਿੱਚ ਇੰਨੀ ਜੈਲਸੀ ਆ ਗਈ ਭਾਈ ਉੱਧਰ ਮਾਇਆ ਜ਼ਿਆਦਾ ਜਾ ਰਹੀ ਹੈ।
ਹੂੰ
ਵੇਖੋ, ਛੋਟੀ ਛੋਟੀ ਜੈਲਸੀ ਕਰਕੇ ਅਸੀਂ ਪੰਥ ਦਾ ਨੁਕਸਾਨ ਕਰਵਾਇਆ ਪਿਛਲੇ ਸਾਡੇ ਰਹਿ ਚੁੱਕੇ ਲੀਡਰਾਂ ਨੇ। ਤੇ ਇਹੀ ਮੇਰੀ ਅਪੀਲ ਅੱਜ ਦੇ ਪ੍ਰਚਾਰਕਾਂ ਨੂੰ ਆ ਵੀ ਤੁਸੀਂ ਛੱਡ ਦਿਓ ਧੁੰਦਾ ਕੌਣ ਹੈ, ਛੱਡ ਦਿਓ ਕੋਈ ਇੱਕ ਪਿੰਡ ਦੀ ਹਸਤੀ ਕੀ ਹੈ, ਅਸੀਂ ਕੌਮ ਦੀ ਹਸਤੀ ਵਾਸਤੇ ਖੜੀਏ, ਪਿੰਡ ਪੰਥ ਦੀ ਹਸਤੀ ਵਾਸਤੇ ਖੜੀਏ। ਜਦੋਂ ਪੰਥ ਦੀ ਹਸਤੀ ਦੀ ਗੱਲ ਆਉਂਦੀ ਹੈ ਨਾ, ਉਦੋਂ ਕਿਸੇ ਪਿੰਡ ਨੂੰ ਦੇ ਸਰਪੰਚਾਂ ਨੂੰ, ਕੁਝ ਪ੍ਰਚਾਰਕਾਂ ਨੂੰ ਆਪਦੀ ਹੋਂਦ ਦੀ ਗੱਲ ਛੱਡ ਕੇ ਸਿਰਫ ਪੰਥ ਦੀ ਗੱਲ ਹੀ ਕਰਨੀ ਚਾਹੀਦੀ ਆ। ਔਰ ਇਹ ਗੱਲ ਜਾਇਜ਼ ਹੈ, ਔਰ ਇਹ ਗੱਲ ਬਿਲਕੁਲ ਜਾਇਜ਼ ਆ ਕਿ ਐਵੇਂ ਦੇ ਮਸਲਿਆਂ ਨੇ ਸਾਡੇ ਪੰਥ ਦਾ ਜਲੂਸ ਹੀ ਕੱਢਿਆ। ਐਵੇਂ ਦੇ ਜਿਹੜੇ ਮਸਲੇ ਜੇ ਨਹੀਂ ਸਟੇਜਾਂ 'ਤੇ ਵਿਚਾਰਨੇ ਚਾਹੀਦੇ ਸੀ, ਉਹਨਾਂ ਦੇ ਨਾਲ ਭਲਾ ਨਹੀਂ ਹੋਇਆ।
ਨਹੀਂ, ਜੇ ਜਿਵੇਂ ਤੁਸੀਂ ਕਿਹਾ ਛੱਡ ਦਿਓ, ਛੱਡਣ ਦੀ ਬਜਾਏ ਇਹ ਨਹੀਂ ਕਿ ਇਸ ਚੀਜ਼ ਤੋਂ ਸਿੱਖ ਲੈਣਾ ਚਾਹੀਦਾ ਕਿ ਆਉਣ ਵਾਲੇ ਸਮੇਂ 'ਚ ਗਲਤੀ ਨਾ ਹੋਵੇ।
ਹਾਂਜੀ, ਨਹੀਂ ਦੇਖੋ, ਸਿੱਖ ਲੈਣ, ਉਹਨਾਂ ਨੂੰ ਸਿਖਾਓ, ਪਰ ਪਰਿਵਾਰ ਬਣਾ ਕੇ, ਠੀਕ ਹੈ। ਜੇ ਤੁਸੀਂ ਕਹਿੰਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਸਟੇਜ 'ਤੇ ਗੱਲਾਂ ਕਰਕੇ ਗਲਤੀ ਕੀਤੀ ਹੈ, ਫਿਰ ਗਲਤੀ ਤਾਂ ਉਹਨਾਂ ਨੇ ਵੀ ਬਰਾਬਰ ਦੀ ਕਰਤੀ। ਉਹਨਾਂ ਨੂੰ ਪਤਾ ਸੀ ਭਾਈ ਅੰਮ੍ਰਿਤਪਾਲ ਸਿੰਘ ਕਰਕੇ ਹੁਣ ਇੰਨੀ ਕ੍ਰਾਂਤੀ ਆ ਰਹੀ ਹੈ, ਇੰਨੇ ਨੌਜਵਾਨ ਜੁੜ ਰਹੇ ਆ, ਤੁਸੀਂ ਜ਼ਰੂਰੀ ਲਾਈਵ ਹੋ ਕੇ ਗੱਲ ਕਹਿਣੀ ਸੀ।
ਪਰਿਵਾਰ ਜਾ ਕੇ ਜਾਂ ਪੰਚਾਇਤ ਜਾ ਕੇ ਮਿਲ ਲੈਂਦੇ,
ਪੰਚਾਇਤ ਜਾ ਕੇ ਮਿਲ ਲੈਂਦੇ ਤੇ ਉਹ ਹੋ ਸਕਦਾ ਭਾਈ ਅੰਮ੍ਰਿਤਪਾਲ ਸਿੰਘ ਆਪ ਹੀ ਸਪਸ਼ਟੀਕਰਨ ਦੇ ਦਿੰਦੇ, ਜਾਂ
ਜੇ ਉਹ ਗੱਲ ਨਾ ਸੁਣਦੇ ਫਿਰ ਤੱਕਦਾਰ ਸੀ।
ਹਾਂ ਬਿਲ ਫਿਰ ਕਹਿ ਸਕਦੇ ਸੀ, ਹਨਾ। ਤੇ ਫਿਰ ਉਹਨਾਂ ਨੇ ਵੀ ਕੋਈ ਪੰਥ ਦੀ ਚੜ੍ਹਦੀ ਕਲਾ ਵਾਲੀ ਗੱਲ ਨਹੀਂ ਨਾ ਕੀਤੀ।
ਹੂੰ
ਤੇ ਸਾਨੂੰ ਇਹ ਇਹ ਥੋ ਬੜੇ ਸੰਜੀਦਗੀ ਦੇ ਮਸਲੇ ਹੁੰਦੇ ਆ ਜੀ, ਇਹਨਾਂ ਨੂੰ ਬੜੇ।
ਮੈਨੂੰ ਇਹ ਲੱਗਦਾ ਕਿ ਸ਼ਾਇਦ ਅੰਮ੍ਰਿਤਪਾਲ ਸਿੰਘ ਨੇ ਤਾਂ ਵੈਸੇ ਸਟੇਟਮੈਂਟ ਦਿੱਤੀ ਹੋਵੇ, ਕੁਝ ਲੋਕ ਸਾਡੇ ਹੀ ਹੁੰਦੇ ਆ ਵੀ ਫਲਾਨਾ ਬੰਦਾ ਪ੍ਰਚਾਰ ਕਹਿ ਕਰਦਾ ਸੀ ਠੋਕਦਾ, ਉਹ ਕਰਦਾ ਸੀ ਠੋਕਦਾ, ਇਹਨਾਂ ਚੀਜ਼ਾਂ ਕਰਕੇ ਸਾਡੇ ਪੰਥ 'ਚ
ਹਾਂਜੀ, ਉਹ ਇਹ ਤਾਂ ਇਹ ਤਾਂ ਗੱਲ ਹੈ ਹੀ ਆ ਜੀ ਵੀ ਸੋਸ਼ਲ ਮੀਡੀਆ ਨੇ ਵੀ ਅੱਜ ਮਤਲਬ ਇੱਕ ਐਵੇਂ ਦਾ ਢੰਗ ਅਪਣਾਇਆ ਵੀ ਆਪਦੇ ਵਿਊਜ਼ ਲੈਣ ਵਾਸਤੇ ਜਾਂ ਕਿਸੇ ਨੇ ਆਪਦੀਆਂ ਪੋਸਟਾਂ 'ਤੇ ਜ਼ਿਆਦਾ ਲਾਈਕ ਕਰਾਉਣ ਵਾਸਤੇ ਐਵੇਂ ਦੀਆਂ ਚੀਜ਼ਾਂ ਐਵੇਂ ਉਹੀ ਨਹੀਂ, ਇਹ ਉਹੀ ਗੱਲ ਹੈ ਨਾ ਵੀ ਆਪਦੀ ਇੱਥੇ ਵੀ ਉਹੀ ਗੱਲ ਆ ਜਾਂਦੀ ਵੀ ਆਪਦੀ ਆਪਦੀ ਹੋਂਦ ਨੂੰ ਵੱਡਾ ਕਰਨ ਵਾਸਤੇ ਅਸੀਂ ਪੰਥ ਦੇ ਵਿੱਚ ਇੱਕ ਕਾਰਨ ਬਣਦੇ ਪਏ ਹਾਂ ਦਫਾੜ ਪਾਉਣ ਵਾਸਤੇ।
ਨਹੀਂ ਨਹੀਂ ਵੀ ਚੰਗੀ ਚੀਜ਼ ਤਾਂ ਨਹੀਂ ਫਿਰ ਇਹ, ਕੌਮ ਦੀ ਚੜ੍ਹਦੀ ਕਲਾ ਤਾਂ ਨਹੀਂ ਫਿਰ ਇਹਦੇ 'ਚ। ਹੂੰ ਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।